ਗੋਡੇ 'ਚ ਗੈਪ ਆ ਗਿਆ, ਗੋਡਾ ਘਸ ਗਿਆ, ਗਰੀਸ ਮੁੱਕ ਗਿਆ। ਵੀ ਕਿੱਥੋਂ ਆਏ ਸੀ ਤੁਸੀਂ?
ਸਪੇਨ ਤੋਂ।
ਸਪੇਨ ਤੋਂ ਆਏ ਨੇ, ਕਿਉਂਕਿ ਪਹਿਲਾਂ ਵੀ ਇਹਨਾਂ ਦਾ
ਇਹ ਸਾਰੀ ਲੱਤ ਸੌ ਜਾਂਦੀ ਸੀ ਜੀ, ਪੈਰ ਸੌ ਜਾਂਦੇ, ਪੈਰ ਜਿਵੇਂ ਕੋਈ ਪੈਰ ਨਾਲ ਹੀ ਨਹੀਂ ਹੈਗਾ ਜੀ। ਤਾਂ ਹੁਣ ਮੈਨੂੰ ਮਹਿਸੂਸ ਹੁੰਦਾ ਪੈਰ ਹੈਗਾ ਜੀ ਨਾਲ।
ਫਰਕ ਹੈ ਇੱਥੋਂ ਹੀ ਪਿਆ।
ਹਾਂਜੀ, ਇੱਥੋਂ ਹੀ ਪਿਆ ਜੀ ਫਰਕ। ਸਪੈਸ਼ਲੀ ਮੈਂ ਇਸ ਵਾਸਤੇ ਆਇਆ ਜੀ, ਮਤਲਬ ਕਿ ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ, ਇਹ ਮੈਂ ਇੰਨਾ ਖਰਚਾ ਕਰਕੇ ਇੱਥੇ ਆਇਆ ਜੀ। ਹਾਂ ਜੀ।
ਕਿੰਨੇ ਪੈਸੇ ਲਾ ਕੇ ਆ ਗਏ?
ਮੈਂ ਲਾਇਆ ਜੀ 2.5 ਲੱਖ ਰੁਪਈਆ ਲਾ ਗਿਆ।
2.5 ਲੱਖ ਲਾ ਕੇ ਸਪੇਨ ਤੋਂ ਇਲਾਜ ਕਰਾਉਣਾ ਇਹਨੇ।
ਮੈਂ 2 ਸਾਲ ਹੋ ਗਏ ਪਰੇਸ਼ਾਨ ਆ ਜੀ, 2 ਸਾਲ ਦੀ ਪਰੇਸ਼ਾਨੀ 'ਚ ਸੀ ਅਤੇ ਠੀਕ ਨਹੀਂ ਉੱਥੇ ਹੈ। ਮੈਡੀਕਲ ਤਾਂ ਫਰੀ ਹੈ ਜੀ ਸਾਰਾ ਕੁਛ ਹੀ, ਪਰ ਇਹ ਚੀਜ਼ ਨਹੀਂ ਹੈਗੀ ਉੱਥੇ ਜੀ। ਟਾਈਮ ਦੇ ਦਿੰਦੇ ਨੇ ਜੀ, ਤੁਸੀਂ 6 ਮਹੀਨੇ ਨੂੰ ਆਇਓ ਜੀ, ਸਾਲ ਨੂੰ ਆਇਓ ਜੀ, 2 ਮਹੀਨੇ ਨੂੰ ਆਇਓ।
ਆ ਡਾਕਟਰ ਸਾਹਿਬ, ਤੁਸੀਂ ਪਰਨਾ ਚੱਕ ਲਈ ਹੁਣ ਫਿਰ।
ਇਹ ਪਰਨਾ ਇਹਨੂੰ ਸੈੱਟ ਕਰਾਂਗੇ ਆਪਾਂ। ਨੀਚੇ ਰੱਖਿਓ ਜੀ, ਚੱਕੋ,
ਤੁਸੀਂ ਦੇਖ ਸਕਦੇ ਹੋ ਪਰਨਾ ਪਾ ਲਿਆ ਡਾਕਟਰ ਸਾਹਿਬ ਨੇ, ਹੁਣ ਚੱਕਣਗੇ ਜੋੜ ਨੂੰ ਜੀ। ਡਾਕਟਰ ਸਾਹਿਬ, ਇਹ ਕਿਉਂ ਲੋੜ ਪੈਂਦੀ ਹੈ ਪਰਨੇ ਦੀ?
ਬਸ।
ਇਹ ਕੜਕ ਦੀ ਆਵਾਜ਼ ਵੀ ਆਈ ਇੱਕ।
ਆਹ ਦੇਖੋ, ਆਹ ਜਿਹੜੀ ਦਿੱਕਤ ਸੀ ਇਹਨਾਂ ਦੀ ਹੋ ਗਈ। ਕਰੋ ਜੀ ਸਿੱਧੀ ਲੱਤ, ਹੌਲੀ ਹੌਲੀ ਕਰ ਦਿਓ, ਬਸ। ਹੁਣ ਦੇਖੋ ਇਕੱਠੀ ਕਰਕੇ ਲੱਤ, ਕੀ ਮਹਿਸੂਸ ਹੋ ਰਿਹਾ ਹੁਣ?
ਬਿਲਕੁਲ ਜਿਵੇਂ ਹਲਕਾ ਜਿਹਾ ਹੋ ਜਾਂਦਾ ਜੀ ਕੰਮ, ਜਿਵੇਂ ਬੰਦਾ ਨਹਾ ਧੋ ਕੇ ਜੀ।
ਅੱਛਾ, ਆਹ ਮਣਕਾ ਇਹਦਾ ਇੱਥੇ ਦਿੱਕਤ ਆ। ਹੁਣ ਜਦੋਂ ਸਾਨੂੰ ਪਤਾ ਵੀ ਆਹ ਮਣਕਾ ਉੱਪਰ ਆਇਆ ਹੋਇਆ, ਫਿਰ ਐਕਸਰੇ ਨੇ ਕਿਹੜਾ ਠੀਕ ਕਰ ਦੇਣਾ ਇਹ, ਜਾਂ MRI ਨੇ ਕਿਹੜਾ ਠੀਕ ਕਰ ਦੇਣਾ?
ਪਰ ਗੱਲ ਕਰੀਏ ਤਾਂ ਹੋਊਗੀ।
ਹਾਂ, ਕਲੀਅਰ ਇਹ ਹੈ ਨਾ। ਇਹ ਦੇਖੋ, ਇਹ ਆਪਣੀ ਜਗ੍ਹਾ ਤੇ ਜਾਊਗਾ ਇਦਾਂ ਚੱਕੀ, ਆਹ ਦੇਖੋ, ਇਦਾਂ ਭੇਜਾਂਗੇ ਇਹਨੂੰ ਤਾਂ ਜਾਊਗਾ ਇਹ। ਐਕਸਰੇ MRI ਨਾਲ ਭੇਜ ਨਹੀਂ ਦੇਣਾ ਅੰਦਰ ਇਹਦੇ।
ਮੇਰਾ ਬੇਟਾ ਦੀ ਜਿਹੜੀ ਗਰਦਨ ਦੀ ਪ੍ਰੋਬਲਮ ਸੀ, ਉਹ ਬਿਲਕੁਲ ਠੀਕ ਹੈ ਅਤੇ ਬੈਕ ਪੇਨ ਵੀ ਬਹੁਤ ਜ਼ਿਆਦਾ ਘੱਟ ਹੈ।
ਮੈਨੂੰ ਜੀ ਸਰਵਾਇਕਲ ਦੀ ਬੜੀ ਸਮੱਸਿਆ ਸੀਗੀ ਅਤੇ ਮੈਨੂੰ ਮੇਰੀ ਮਿਸਿਜ ਦੀ ਸੀਗੀ, ਇਹਨਾਂ ਨੂੰ ਢੂਹੀ ਦੀ ਪ੍ਰੋਬਲਮ ਸੀਗੀ। ਅਸੀਂ ਬੜੇ ਉਰੇ ਇੱਥੇ ਇਲਾਜ ਕਰਾਏ, ਉਸ ਤੋਂ ਬਾਅਦ DMC ਵੀ ਗਏ। DMC ਦੇ ਵਿੱਚ ਜਿੰਨਾ ਚਿਰ ਪੇਨ ਕਿਲਰ ਜਿਹੀ ਖਾਈ ਜਾਂਦੇ ਸੀ ਠੀਕ ਰਹਿੰਦਾ ਸੀਗਾ, ਅਦਰਵਾਈਜ਼ ਫੇਰ ਉਹੀ ਹੋ ਜਾਂਦਾ ਸੀ। ਅਤੇ ਇਹਨਾਂ ਨੇ ਕੋਈ ਦਵਾਈ ਨਹੀਂ ਦਿੱਤੀ, ਕੋਈ ਟੈਸਟ ਨਹੀਂ, ਕੋਈ ਮਤਲਬ ਕਿ ਐਕਸਰੇ ਵਗੈਰਾ ਨਹੀਂ। ਮਤਲਬ ਮੈਂ ਤਾਂ ਇੱਕ ਦੋ ਕੁ ਸਿਟਿੰਗਾਂ ਦੇ ਵਿੱਚ ਹੀ ਠੀਕ ਹੋ ਗਿਆ ਬਿਲਕੁਲ ਹੀ, ਅਤੇ ਮਿਸਿਜ ਨੂੰ ਤਿੰਨ ਚਾਰ ਸਿਟਿੰਗਾਂ ਲੱਗੀਆਂ, ਬਿਲਕੁਲ ਠੀਕ ਨੇ ਇਹ। ਕੋਈ ਇਹਨਾਂ ਨੂੰ ਕੋਈ ਮਤਲਬ ਕੋਈ ਹੁਣ ਪ੍ਰੋਬਲਮ ਨਹੀਂ ਹੈਗੀ, ਨਾ ਹੀ ਮੈਨੂੰ ਪ੍ਰੋਬਲਮ ਹੈ।
ਇਹ ਗੋਡੇ ਦੇ ਜੋੜ ਨੇ, ਜਿਵੇਂ ਇੱਥੇ ਆਹ ਮੇਨ ਅੰਦਰਲਾ ਜੋੜ ਆ, ਜ਼ਿਆਦਾ ਸਮੱਸਿਆ ਆਹ ਜੋੜ 'ਚ ਆਉਂਦੀ ਆ, ਜਾਂ ਆਹ ਬਹੁਤ ਘੱਟ ਰੇਅਰ ਕੇਸ ਹੁੰਦਾ ਆਹ ਸਾਈਡ ਵਾਲੇ ਜੋੜ 'ਚ, ਆਹ ਸਾਈਡ ਵਾਲੇ।
ਅਤੇ ਮੈਂ ਕਹਿੰਦਾ ਵੀ ਹਰੇਕ ਬੰਦੇ ਨੂੰ ਉਹਦਾ ਲਾਭ ਲੈਣਾ ਚਾਹੀਦਾ, ਕਿਉਂਕਿ ਨਾ ਤਾਂ ਕੋਈ ਖਰਚਾ ਇਹਨਾਂ ਦਾ, ਰੂਟੀਨ ਦੀ ਫੀਸ ਆ ਜਿਹੜੀ ਆਮ ਬੰਦੇ ਨੂੰ ਮਤਲਬ ਵੀ ਦੇਣੀ ਪੈਂਦੀ ਹੈ। ਬਿਲਕੁਲ ਪਰਫੈਕਟ ਇਲਾਜ ਹੈ, ਪੱਕਾ ਇਲਾਜ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਦੇ ਵਿੱਚ ਅਰਬਨ ਸਟੇਟ ਫੇਜ਼ 2 ਵਿਖੇ, ਜਿੱਥੇ ਹੱਡੀਆਂ ਜੋੜਾਂ ਦਾ ਇਲਾਜ ਕੀਤਾ ਜਾਂਦਾ ਬਿਨਾਂ ਕਿਸੇ ਮੈਡੀਸਨ ਤੋਂ, ਬਿਨਾਂ ਕਿਸੇ MRI ਤੋਂ ਤੇ ਬਿਨਾਂ ਕਿਸੇ ਐਕਸਰੇ ਤੋਂ। ਡਾਕਟਰ ਸਾਹਿਬ ਦੇ ਹੱਥ ਹੀ MRI ਤੇ ਐਕਸਰੇ ਵਰਗੇ ਨੇ, ਉਹ ਹੱਥ ਲਾ ਕੇ ਦੱਸਦੇ ਨੇ ਜੁਆਇੰਟ ਦੇ ਵਿੱਚ ਦਰਦ ਕਿੱਥੇ ਹੈ ਤੇ ਉਹਦਾ ਇਲਾਜ ਵੀ ਕਰਦੇ ਆ। ਉਹ ਤੁਹਾਡੀ ਮੁਲਾਕਾਤ ਕਰਾਉਂਦੇ ਆ ਬਹਾਦਰ ਪਿੱਟੂ ਜੁਆਇੰਟ ਐਕਸਪਰਟ ਦੇ ਨਾਲ।
ਸੋ ਜੁਆਇੰਟ ਐਕਸਪਰਟ ਸੈਂਟਰ ਦੇ ਵਿੱਚ ਅਸੀਂ ਬੈਠੇ ਹਾਂ, ਗੱਲਬਾਤ ਕਰਾਂਗੇ ਵੀਰ ਜੀ ਉਹਨਾਂ ਨਾਲ। ਕਾਫੀ ਸਮੇਂ ਦਾ ਤਜਰਬਾ ਰਿਹਾ ਹੈ ਜੀ, ਕਾਫੀ ਬੰਦੇ ਠੀਕ ਵੀ ਕੀਤੇ ਨੇ। ਗੱਲਬਾਤ ਹੋਈ ਸੀ ਸਰਵਾਈਕਲ ਨੂੰ ਲੈ ਕੇ। ਵੀਰ ਜੀ ਕਹਿੰਦੇ ਸਰਵਾਈਕਲ ਦਾ ਪੱਕਾ ਇਲਾਜ ਆ, ਬਗੈਰ ਕਿਸੇ ਦਵਾਈ ਤੋਂ, ਬਗੈਰ MRI ਤੋਂ, ਨਾਲ ਦੀ ਨਾਲ ਆਰਾਮ ਹੁੰਦਾ ਹੈ। ਪੁੱਛਾਂਗੇ ਜੋ ਇਹ ਦਰਦ ਹੁੰਦਾ ਹੈ, ਚੱਕਰ ਆਉਂਦੇ ਨੇ, ਤਾਂ ਇਹ ਸਰਵਾਈਕਲ ਹੁੰਦਾ ਕਿਵੇਂ ਹੈ ਤੇ ਕਿਵੇਂ ਉਹਦਾ ਇਲਾਜ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ।
ਸੋ ਸਰਵਾਈਕਲ ਨੂੰ ਬੜਾ ਵੱਡਾ ਹਊਆ ਬਣਾਇਆ ਹੈ ਜੀ।
ਜੀ।
ਬਿਮਾਰੀ ਕੋਈ ਵੀ ਨਹੀਂ ਹੁੰਦੀ ਜੀ, ਪਰ ਵੱਡਾ ਇਸ਼ੂ ਬਣਾ ਲਿੱਤਾ ਜਾਂਦਾ, ਵੱਡੀਆਂ ਜਾਂ ਕਾਫੀ ਟ੍ਰੀਟਮੈਂਟ ਕੀਤੇ ਜਾਂਦੇ ਨੇ ਜੋ ਕਿ ਬਾਅਦ ਚੋਂ ਨੁਕਸਾਨਦਾਇਕ ਵੀ ਹੁੰਦੇ ਨੇ। ਆਪਾਂ ਟ੍ਰੀਟਮੈਂਟ ਕਰ ਰਹੇ ਹਾਂ, ਪਹਿਲਾਂ ਦੱਸੋ ਸਰਵਾਈਕਲ ਹੈ ਕੀ ਹੈ ਜੀ?
ਪਹਿਲੇ ਨੰਬਰ ਤੇ ਸਰਵਾਈਕਲ ਕੋਈ ਬਿਮਾਰੀ ਨਹੀਂ ਹੈ। ਇਹ ਸੱਤ ਮਣਕਿਆਂ ਦੀ ਕੜੀ ਨੂੰ ਹੀ ਸਰਵਾਈਕਲ ਕਹਿੰਦੇ ਨੇ। ਜਦੋਂ ਇਹ ਮਣਕਾ ਕਈ ਵਾਰੀ ਆਪਾਂ ਜਾ ਰਹੇ ਹਾਂ ਕਿਤੇ ਖੱਡੇ 'ਚ, ਮੋਟਰਸਾਈਕਲ ਵਗੈਰਾ ਗੱਡੀ ਦਾ ਹਨਾ ਗਿਰ ਗਿਆ, ਤੇ ਮਣਕਾ ਕਈ ਵਾਰੀ ਇਹ ਉੱਪਰ ਆ ਜਾਂਦਾ, ਕਈ ਵਾਰੀ ਟੇਢਾ ਹੋ ਜਾਂਦਾ। ਉਹਦੇ ਕਰਕੇ ਹੀ ਬਾਹਾਂ 'ਚ ਦਰਦ ਜਾਊਗਾ, ਮੋਢਿਆਂ ਦੇ ਵਿੱਚ ਜਾਏਗਾ, ਸਿਰ ਦੇ ਵਿੱਚ ਜਾਊਗਾ, ਅੱਧਾ ਸਿਰ ਦੁਖਦਾ ਕਈਆਂ ਦਾ, ਠੀਕ ਆ। ਜਿਹੜੇ ਉਹ ਰੈੱਡ ਮਣਕੇ ਨੇ, ਉਹ ਸੱਤ ਮਣਕਿਆਂ ਦੀ ਕੜੀ ਨੂੰ ਹੀ ਸਰਵਾਈਕਲ ਕਹਿੰਦੇ ਨੇ, ਕਿਉਂਕਿ ਲੋਕਾਂ ਨੇ ਬਹੁਤ ਵੱਡਾ ਹਊਆ ਬਣਾ ਲਿਆ। ਇਹਦੇ ਨਾਲ ਕੀ ਹੁੰਦਾ, ਸਰਵਾਈਕਲ ਨਾਲ ਜਦੋਂ ਇਹ ਮਣਕਾ ਉੱਪਰ ਆ ਜਾਂਦਾ, ਇਹਨੇ ਬਲੱਡ ਸਰਕੂਲੇਸ਼ਨ ਰੋਕ ਦਿੰਦਾ ਇਹ। ਇਹਦੇ ਨਾਲ ਕੀ ਆ, ਬੰਦੇ ਦੀਆਂ ਕਈਆਂ ਦੀਆਂ ਬਾਹਾਂ 'ਚ ਦਰਦ ਰਹਿਣ ਲੱਗ ਜਾਂਦਾ, ਹੱਥ ਸੁੰਨ ਹੋਣ ਲੱਗ ਜਾਂਦੇ ਨੇ, ਠੀਕ ਆ, ਚੱਕਰ ਆਉਂਦੇ ਨੇ, ਗੁੱਸਾ ਆਊਗਾ, ਘਬਰਾਹਟ ਹੋਊਗੀ ਬੰਦੇ ਨੂੰ, ਹਨਾ, ਤੇ ਪ੍ਰੋਪਰ ਕਈਆਂ ਨੂੰ ਨੀਂਦ ਵੀ ਨਹੀਂ ਆਉਂਦੀ ਹੈਗੀ।
ਸੋ ਪਤਾ ਕਿਵੇਂ ਲੱਗਦਾ ਵੀ ਸਰਵਾਈਕਲ ਹੋ ਗਈ? ਕਈ ਵਾਰ ਕੀ ਹੁੰਦਾ, ਦਰਦ ਗਰਦਨ 'ਚ ਦਰਦ ਨਹੀਂ ਹੁੰਦਾ ਬੰਦੇ ਦੇ ਜੀ, ਉਹ ਸ਼ੋਲਡਰ ਦੁਖਦੇ, ਚਿੜਚਿੜਾਪਣ ਬੰਦੇ ਨੂੰ ਕਾਫੀ ਮਹਿਸੂਸ ਹੁੰਦਾ।
ਹਾਂ,
ਫਿਰ ਆਪਾਂ ਕਿੱਥੋਂ ਜੱਜਮੈਂਟ ਲਾਉਂਦੇ ਵੀ ਇਹਨੂੰ ਸਰਵਾਈਕਲ ਹੈ ਜੀ?
ਦੇਖੋ ਪਤਾ ਕੀ ਆ, ਦੇਖੋ ਇਹਦੇ ਮੁੰਡੇ ਦੀ ਆ ਸਮੱਸਿਆ ਸੀਗੀ, ਇਹਦਾ ਸਿਰ ਦੁਖਦਾ ਸੀਗਾ, ਆਹ ਮਣਕੇ ਜਿਹਦਾ ਸੈੱਟ ਕਰਿਆ ਇਹਦਾ, ਠੀਕ ਆ। ਇੱਥੇ ਦੀ ਦਿੱਕਤ ਸੀ। ਕਿੰਨੇ ਚਿਰ ਤੋਂ ਸੀਗੇ ਵੀ ਛੋਟੇ ਵੀਰ?
ਇਹ ਹੋ ਗਏ 1.5 ਸਾਲ।
1.5 ਸਾਲ ਹੋ ਗਿਆ।
ਹਾਂਜੀ।
ਹੁਣ 1.5 ਸਾਲ ਤੋਂ ਸਮੱਸਿਆ ਸੀ, ਠੀਕ ਆ। ਇਹਦਾ ਹੁਣ ਪਹਿਲਾਂ ਨਾਲੋਂ ਹੁਣ ਕਿੰਨਾ ਕੁ ਦਰਦ ਹੋ ਰਿਹਾ ਤੇਰੇ ਹੁਣ?
ਨਹੀਂ, ਹੁਣ ਤਾਂ ਕਾਫੀ ਫਰਕ ਹੈ ਜੀ।
ਇਹਦੇ ਬੈਕ 'ਚ ਵੀ ਦਰਦ ਸੀਗਾ ਇਹਦੇ ਕਾਫੀ ਚਿਰ ਤੋਂ।
ਸੋ ਕਿੰਨੀ ਵਾਰ ਟ੍ਰੀਟਮੈਂਟ ਕਰਾ ਚੁੱਕੇ ਹਾਂ 1.5 ਸਾਲਾਂ ਦੇ ਵਿੱਚ ਜੀ?
ਸਰ, ਮੈਂ ਇੱਥੇ ਥਰਡ ਵਾਰੀ ਵਿਜ਼ਿਟ ਕੀਤਾ ਹੈ ਹੁਣ ਅਤੇ ਉਹਦੇ ਨਾਲ ਕਾਫੀ ਫਰਕ ਹੈ।
ਸੋ ਆਉਂਦੇ ਰਹਿਣਾ ਵਿੱਚ ਵਿੱਚ ਕਿ ਜੀ ਪੱਕੀ ਲੈ ਹੈ ਵੀ ਆਏ ਮਹੀਨੇ ਜਾਣਾ ਇੱਕ ਵਾਰ?
ਨਹੀਂ, ਹਫ਼ਤੇ ਬਾਅਦ।
ਹਫ਼ਤੇ ਦਾ ਗੇੜਾ ਮਾਰਦੇ ਹੋ, ਤੇ ਫਰਕ ਲੱਗਿਆ ਅੱਗੇ ਨਾਲੋਂ ਜੀ?
ਹਾਂਜੀ। ਹਾਂਜੀ, ਕਾਫੀ ਫਰਕ ਹੈ। ਮੇਰੇ ਕ੍ਰਿਕਟ ਖੇਡਦੇ ਹੋਏ ਨਾ ਇੱਧਰ ਸ਼ੋਲਡਰ 'ਤੇ ਇੰਜਰੀ ਹੋ ਗਈ ਸੀ ਅਤੇ ਉਹਦੇ ਨਾਲ ਮੇਰੀ ਇਹਦੇ ਵਿੱਚ ਗਰਦਨ ਦੇ ਵਿੱਚ ਦਰਦ ਹੋਣ ਲੱਗ ਗਿਆ ਸੀ। ਪਹਿਲਾਂ ਗੌਰ ਨਹੀਂ ਕੀਤੀ ਅਤੇ ਫਿਰ ਜਦੋਂ ਪਤਾ ਲੱਗਿਆ ਵੀ ਇਸ ਕਰਕੇ ਹੀ ਪ੍ਰੋਬਲਮ ਆਈ ਹੈ, ਫਿਰ ਸਰ ਨੇ ਦੱਸਿਆ।
ਕੋਈ ਦਵਾਈ ਦੂਈ ਤਾਂ ਨਹੀਂ ਖਾਂਦੇ ਜੀ ਕੋਈ?
ਨਹੀਂ, ਦਵਾਈ ਤਾਂ ਨਹੀਂ ਕੋਈ ਖਾਧੀ।
ਸੋ ਗਲ 'ਚ ਇੱਕ ਆਪਾਂ ਪਾਲਣੇ ਬੰਨਣ ਵਾਸਤੇ ਵੀ ਠੀਕ ਰਹੂਗਾ, ਉਹ ਤਾਂ ਨਹੀਂ ਬੰਨਦੇ ਜੀ?
ਨਹੀਂ ਜੀ, ਨਹੀਂ, ਉਹ ਤਾਂ ਨਹੀਂ ਕੀਤਾ।
ਕਿਉਂਕਿ ਮੈਂ ਦੱਸਣਾ ਚਾਹੁੰਦਾ ਵੀ ਇਹ ਮੁੰਡਾ ਸਾਡੇ ਕੋਲ ਅੱਜ ਤੀਜੀ ਵਾਰ ਕਿ ਚੌਥੀ ਵਾਰੀ ਅੱਜ ਤੁਸੀਂ ਆ? ਤੀਜੀ ਆ। ਕਿਉਂ, ਪਹਿਲਾਂ ਕਿੱਥੇ ਕਿੱਥੇ ਦਿਖਾਇਆ ਤੁਸੀਂ?
ਪਹਿਲਾਂ ਕਾਫੀ ਥਾਂ 'ਤੇ ਦਿਖਾਇਆ ਜੀ।
ਅੱਛਾ,
ਅਤੇ ਉੱਥੋਂ ਬਟ ਐਵੇਂ ਸੀ ਨਾਲ ਮੈਡੀਸਨ ਦਿੱਤੀ ਜਾਂਦੀ ਸੀ ਅਤੇ ਉਹਦੇ ਨਾਲ ਫਿਰ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਸ਼ੋਲਡਰ ਡਿਸਲੋਕੇਟ ਹੋ ਜਾਂਦਾ ਆ ਅਤੇ ਉਹਦੇ ਵਾਸਤੇ ਇਸਦੀ ਜਿਹੜੀ ਟਰੀਟਮੈਂਟ ਕਰਨਾ ਪੈਂਦਾ, ਉਹ ਕਈ ਵਾਰ ਕੋਈ ਚੱਕਦੇ ਜਾਂ ਕਿਸੇ ਨੂੰ ਉਹਦੇ ਨਾਲ ਹੁੰਦਾ, ਫਿਰ ਮੈਡੀਸਨ ਨਾਲ ਦਰਦ ਬੰਦ ਹੋ ਜਾਂਦਾ ਸੀ, ਪਰ ਇੱਕ ਲਿਮਿਟਿਡ ਟਾਈਮ ਲਈ।
ਓਕੇ ਓਕੇ।
ਅਤੇ ਜਿਵੇਂ ਸਰ ਨੇ ਟਰੀਟਮੈਂਟ ਕੀਤਾ, ਹੁਣ ਕਾਫੀ ਫਰਕ ਹੈ।
ਸੋ ਤੁਹਾਨੂੰ ਕਿਵੇਂ ਲੱਗਿਆ ਵੀ ਇਹ ਸਰਵਾਈਕਲ ਦੀ ਸਮੱਸਿਆ ਕੋਈ ਐਡੀ ਸਮੱਸਿਆ ਹੈ ਨਹੀਂ ਵੀ ਛੇਤੀ ਹੱਲ ਹੋ ਸਕਦਾ ਹੈ ਜੀ?
ਪਤਾ ਕੀ ਹੈ, ਜਿਵੇਂ ਹੁਣ ਸਾਨੂੰ ਸਾਡੇ ਉਸਤਾਦ ਜੀ ਬਾਬਾ ਭੋਲਾ ਜੀ ਨੇ ਸਿਖਾਇਆ, ਹੁਣ ਉਹਨਾਂ ਨੇ ਸਾਨੂੰ ਦੱਸਿਆ ਵੀ, ਕਿਉਂਕਿ ਉਹਨਾਂ ਦਾ ਤਜਰਬਾ ਸੀਗਾ, ਉਹਨਾਂ ਸਾਨੂੰ ਕੰਮ ਸਿਖਾਇਆ, ਦੱਸਿਆ ਵੀ ਆਹ ਪ੍ਰੋਬਲਮ ਜੇ ਇੱਦਾਂ ਹੁੰਦੀ ਆ ਤਾਂ ਆਹ ਚੱਕਰ ਪਏਗਾ, ਮਣਕਾ ਟੇਢਾ ਹੋਊਗਾ, ਆਹ ਹੱਡੀ ਹਿੱਲੂਗੀ। ਹੁਣ ਇਹ ਐਕਸਪੀਰੀਅੰਸ ਇੰਨਾ ਹੋ ਗਿਆ ਇੰਨੇ ਸਾਲ ਦਾ, ਹੁਣ ਅਸੀਂ ਕਿਸੇ ਨੂੰ ਨਾ ਕੋਈ MRI ਨਾ ਕੋਈ ਐਕਸਰਾ, ਬਿਨਾਂ ਬਸ ਹੱਥ ਲਾ ਕੇ ਦੱਸ ਦਿੰਦੇ ਤੇਰੇ ਇੱਥੇ ਦਿੱਕਤ ਹੈਗੀ ਆ।
ਪਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੁੰਦੀ ਜੀ, ਨਾ ਕੋਈ ਐਕਸਰੇ ਨਾ MRI, ਉਹਦੇ ਬਾਵਜੂਦ ਵੀ ਆਪਣੇ ਹੱਥ ਹੀ ਫਿਰ ਐਕਸਰੇ ਹੋ ਗਏ ਜੀ।
ਪਤਾ ਕੀ ਹੈ ਜੀ, ਇਹ ਤਾਂ ਹੁਣ ਜਿੰਨਾ ਮਰਜ਼ੀ ਅਸੀਂ ਕਿਸੇ ਨੂੰ ਉਲਝਾਈ ਜਾਈਏ ਇਹ ਚੱਕਰ 'ਚ। ਹੁਣ ਸਾਡੇ ਜਿਹੜੀ ਚੀਜ਼ ਦਾ ਸਾਨੂੰ ਪਤਾ ਵੀ ਇੱਥੇ ਆਹ ਜੋੜ ਹਿੱਲਿਆ ਹੋਇਆ, ਜਿਵੇਂ ਹੁਣ ਇਹਦੇ ਮੋਢੇ 'ਚ ਵੀ ਦਿੱਕਤ ਆ, ਸਾਨੂੰ ਪਤਾ ਹੈ ਵੀ ਇੱਥੇ ਦਿੱਕਤ ਹੈਗੀ ਆ, ਕਿਉਂ ਅਗਲੇ ਦਾ ਪੈਸਾ ਖਰਾਬ ਕਰਨਾ ਫਿਰ? ਜਿਹੜੀ ਚੀਜ਼ ਪਤਾ ਹੀ ਹੱਥ ਲਾ ਕੇ ਪਤਾ, ਸਾਨੂੰ ਸਿਖਾਈ ਹੈ ਵੀ ਆਹ ਚੀਜ਼ ਇੱਥੇ ਪ੍ਰੋਬਲਮ ਆ ਇਹਦੀ ਹੈਗੀ ਆ ਤੇ ਇੱਥੋਂ ਹੱਲ ਹੋਣੀ ਹੈ।
ਸੋ ਜਿਵੇਂ ਗੱਲ ਕੀਤੀ ਜਾਂਦੀ ਹੈ, ਕਹਿੰਦੇ ਬਿਨਾਂ ਐਕਸਰੇ ਬਿਨਾਂ MRI ਤੋਂ ਟਰੀਟਮੈਂਟ ਕਰਦੇ ਹੋ, ਤਾਂ ਕੀ ਉਹ ਐਕਸਰੇ MRI ਤੋਂ ਕਿਵੇਂ ਟਰੀਟਮੈਂਟ ਕਰ ਦਿੰਦੇ ਹੋ? ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਦਰਦ ਬੰਦੇ ਦੇ ਇੱਥੇ ਹੈ ਜੀ?
ਦੇਖੋ, ਇਹ ਮੁੰਡੇ ਦੇ ਇੱਥੇ ਪ੍ਰੋਬਲਮ ਆ, ਆਹ ਚੀਜ਼ ਤੇ।
ਹਾਂਜੀ ਵੀਰ ਜੀ,
ਹਾਂਜੀ, ਇੱਥੇ ਹੈ ਜੀ ਇਹ।
ਇੱਥੇ ਤੁਹਾਡਾ ਝੂਠ
ਹਾਂਜੀ,
ਇੱਥੇ
ਨਾ ਬੋਲਿਓ,
ਨਾ ਜੀ ਨਾ, ਇੱਥੇ ਹੈ ਜੀ।
ਸਮੱਸਿਆ ਆ ਰਹੀ ਆ, ਆਹ ਸਾਰੇ ਮਣਕੇ 'ਚ ਇੱਥੇ ਆ ਰਹੀ ਆ। ਆਹ ਦੇਖੋ, ਆਹ ਮਣਕਾ ਇਹਦਾ ਇੱਥੇ ਦਿੱਕਤ ਆ। ਹੁਣ ਜਦੋਂ ਸਾਨੂੰ ਪਤਾ ਵੀ ਆਹ ਮਣਕਾ ਉੱਪਰ ਆਇਆ ਹੋਇਆ, ਫਿਰ ਐਕਸਰੇ ਨੇ ਕਿਹੜਾ ਠੀਕ ਕਰ ਦੇਣਾ ਇਹ, ਜਾਂ MRI ਨੇ ਕਿਹੜਾ ਠੀਕ ਕਰ ਦੇਣਾ?
ਪਰ ਗੱਲ ਕਲੀਅਰ ਤਾਂ ਹੋਊਗੀ ਜੀ ਵੀ।
ਹਾਂ, ਕਲੀਅਰ ਇਹ ਹੈ ਨਾ, ਇਹ ਦੇਖੋ, ਇਹ ਆਪਣੀ ਜਗ੍ਹਾ ਤੇ ਜਾਊਗਾ ਇੱਦਾਂ ਚੱਕੀ, ਆਹ ਦੇਖੋ, ਇੱਦਾਂ ਭੇਜਾਂਗੇ ਇਹਨੂੰ ਤਾਂ ਜਾਊਗਾ ਇਹ। ਐਕਸਰੇ MRI ਨਾਲ ਭੇਜ ਨਹੀਂ ਦੇਣਾ ਅੰਦਰ। ਜਦੋਂ ਹੁਣ ਆਪਾਂ ਨੂੰ ਪਤਾ ਹੈ ਵੀ ਸਾਡਾ ਆਹ ਚੀਜ਼ ਦਾ ਵੀ ਇੱਥੋਂ ਆਹ ਮਣਕਾ ਇਹਦਾ ਉੱਪਰ ਆਇਆ ਹੋਇਆ, ਇਹ ਇੱਦਾਂ ਹੀ ਦੱਬ ਕੇ ਜਾਊਗਾ ਅੰਦਰ ਇਹ, ਤਾਂ ਦਰਦ ਘਟੂਗਾ ਇਹਦੇ। ਠੀਕ ਆ, ਇੱਥੇ ਦਰਦ ਹੁੰਦਾ ਜੀ ਨਾ ਤੇਰੇ?
ਸੋ ਕਈ ਵਾਰ ਕੀ ਹੁੰਦਾ ਜੀ, ਕਈ ਨਾ ਹੋਰ ਵੀ ਲੋਕੀ ਟਰੀਟਮੈਂਟ ਕਰਦੇ ਨੇ, ਆਪਾਂ ਚਲੋ ਨਾਮ ਤਾਂ ਕਾਹਨੂੰ ਲੈਣਾ, ਉਹ ਕਹਿੰਦੇ ਸਾਨੂੰ ਬੜਾ ਤਜਰਬਾ, ਨੁਕਸਾਨ ਹੋ ਬੈਠਦਾ ਜੀ ਆਪਣੇ ਜੁਆਇੰਟ ਦਾ ਜੀ,
ਹਾਂ, ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਕਈ ਬੰਦੇ ਕੀ ਕਰਦੇ ਨੇ, ਕੱਪ ਲਾ ਆਉਂਦੇ ਨੇ ਇੱਥੇ। ਉਹ ਪਹਿਲਾਂ ਹੀ ਮਣਕਾ ਉੱਪਰ ਹੁੰਦਾ, ਜਦੋਂ ਉਹਦੇ ਕੱਪ ਲੱਗ ਗਏ, ਇਹਨੇ ਮਣਕਾ ਹੋਰ ਉੱਪਰ ਚੱਕ ਦੇਣਾ। ਇਹਦੇ ਨਾਲ ਕੀ ਹੈ, ਇਹਦੀ ਬੰਦੇ ਦੀ ਜਿਹੜੀ ਇਹ ਮੁੰਡੇ ਦੀ ਧੌਣ ਆ, ਇਹ ਆਕੜ ਜਾਣੀ ਆ ਸਾਰੀ, ਇਹਨੂੰ ਘੁਮਾਉਣ 'ਚ ਵੀ ਦਿੱਕਤ ਆਊਗੀ, ਇਹਨੂੰ ਚੱਕਰ ਵੱਧ ਜਾਣਗੇ, ਗੁੱਸਾ ਜ਼ਿਆਦਾ ਆਊਗਾ ਇਹਨੂੰ, ਕਿਉਂਕਿ ਇਹਨੂੰ ਆਪਾਂ ਇਹ ਪਹਿਲਾਂ ਹੀ ਉੱਪਰ ਆਇਆ ਹੋਇਆ, ਇਹਨੂੰ ਆਪਾਂ ਉੱਚਾ ਨਹੀਂ ਚੱਕ ਸਕਦੇ ਹੈ ਕੱਪ ਲਾ ਕੇ। ਹੁਣ ਉਹ ਜਿਹੜੇ ਬੰਦੇ ਕੱਪ ਲਾਉਂਦੇ ਉਹਨਾਂ ਦਾ ਆਪਣਾ ਐਕਸਪੈਰੀਮੈਂਟ ਕਰਦੇ ਨੇ ਉਹ, ਠੀਕ ਹੈ, ਪਰ ਨਹੀਂ, ਅਸੀਂ ਇਹ ਚੀਜ਼ਾਂ ਨਹੀਂ ਕਰਦੇ ਹੈਗੇ।
ਕਿਉਂਕਿ ਜੁਆਇੰਟ ਦਾ ਮਸਲਾ ਬੜਾ ਮਸਲਾ ਹੁੰਦਾ ਜੀ, ਕੋਈ ਹਿੱਲ ਜੇ ਜਾਂ ਕੋਈ ਫ੍ਰੈਕਚਰ ਹੋਏ ਤਾਂ ਸਾਰੀ ਜ਼ਿੰਦਗੀ ਬੰਦੇ ਨੂੰ ਭੁਗਤਣਾ ਪੈ ਸਕਦਾ ਜੀ।
ਬੜਾ ਗੰਭੀਰ ਹੁੰਦਾ ਜੀ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਸੋ ਜਿਵੇਂ ਮੈਂ ਦੇਖ ਰਿਹਾ ਤੁਹਾਨੂੰ, ਤੁਸੀਂ ਮਣਕੇ ਨੂੰ ਹਿਲਾ ਰਹੇ ਹੋ ਤੇ ਸੈੱਟ ਕਰ ਰਹੇ ਹੋ ਜੀ, ਫਿਰ ਤਾਂ ਬੰਦੇ ਘਰੇ ਵੀ ਸੈੱਟ ਕਰ ਲੈਂਦੇ ਹੋਣੇ ਦੇਖ ਕੇ ਜੀ।
ਹਾਂ, ਘਰ ਦੀ ਸੁਣ ਲਓ ਗੱਲ। ਇੱਕ ਸਾਡੇ ਜਾਣ ਪਹਿਚਾਣ ਦੀ ਕੁੜੀ ਸੀਗੀ, ਉਹ ਇੱਥੇ ਆਪਣੇ ਪਟਿਆਲੇ ਮਿਲਣ ਆਈ ਘਰ ਆਪਣੇ, ਅਤੇ ਉਹ ਕਿਤੇ ਬਾਥਰੂਮ ਦੇ ਵਿੱਚ ਉਹਦਾ ਗੋਡਾ ਸਲਿੱਪ ਕਰ ਗਿਆ, ਠੀਕ ਹੈ, ਚੱਪਣੀ 'ਚ ਪ੍ਰੋਬਲਮ ਆ ਗਈ ਇਹਦੀ, ਚੱਪਣੀ ਉੱਪਰ ਚੜ੍ਹ ਗਈ। ਉਹ ਉਹਨਾਂ ਦੇ ਘਰ ਸਾਡਾ ਆਉਣਾ ਜਾਣਾ ਸੀਗਾ, ਉਹਦੀ ਛੋਟੀ ਸਿਸਟਰ ਨੇ ਕਿਹਾ ਵੀ ਚਲੋ ਭਾਜੀ ਹੁਣ ਇੱਦਾਂ ਕਰ ਦਿੰਦੇ ਨੇ, ਉਹਨੇ ਚੱਕ ਕੇ ਪੁੱਠਾ ਗੇੜਾ ਦੇਤਾ, ਉਹ ਚੱਪਣੀ ਹੋਰ ਸਾਈਡ 'ਤੇ ਕੱਢਤੀ। ਅਤੇ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਦੇਖ ਕੇ ਨਾ ਉਹ ਕਰੋ, ਠੀਕ ਆ, ਕਈ ਵਾਰੀ ਨੁਕਸਾਨ ਵੀ ਹੋ ਜਾਂਦਾ, ਕਿਉਂਕਿ ਜਿਹੜੇ ਬੰਦੇ ਨੇ ਸਿੱਖਿਆ ਉਹਨੂੰ ਪਤਾ।
ਪਰ ਉਹਨੇ ਚੌੜ 'ਚ ਹੀ ਦੇਖੋ ਵੀ ਉਹ ਹਿਲਾ ਕੇ ਬਹਿ ਗਈ ਉਹਦਾ ਗੋਡਾ ਦੁਬਾਰੇ।
ਕਾਫੀ ਨੁਕਸਾਨ ਹੋਇਆ ਜੀ।
ਹਾਂ, ਨੁਕਸਾਨ ਹੋ ਸਕਦਾ, ਇਸ ਕਰਕੇ ਇਹ ਚੀਜ਼ਾਂ ਨਾ ਕਰੋ।
ਸੋ ਜਿਵੇਂ ਸਰਵਾਈਕਲ ਦੇ ਹੋਰ ਨਾਲ ਪਰਹੇਜ਼ ਵੀ ਦੱਸ ਦਿਓ ਤੁਸੀਂ ਜੀ।
ਅਸੀਂ ਹਾਂ, ਜਿਵੇਂ ਹੁਣ ਨੀਵੀਂ ਪਾ ਕੇ ਜ਼ਿਆਦਾ ਸਮਾਂ ਨਹੀਂ ਬਹਿਣਾ ਹੈਗਾ, ਵੀ ਮੋਬਾਈਲ ਨਹੀਂ ਜ਼ਿਆਦਾ ਟੇਢੇ ਹੋ ਕੇ ਸੁਣਨਾ ਹੈਗਾ। ਜਿਵੇਂ ਸਮੱਸਿਆ ਹੀ ਕ੍ਰੀਏਟ ਇੱਥੋਂ ਹੁੰਦੀ ਹੈ ਜਦੋਂ ਬੰਦਾ ਟੇਢਾ ਹੋ ਕੇ ਮੋਬਾਈਲ ਸੁਣਦਾ ਜਾਂ ਉੱਚੇ ਸਰਾਣੇ ਲਾ ਕੇ ਬੰਦਾ ਪੜ੍ਹਦਾ ਜਾਂ ਖਾਣਾ ਸੌਂਦਾ। ਕਈਆਂ ਨੂੰ ਆਦਤ ਹੁੰਦੀ ਹੈ ਚਾਰ ਚਾਰ ਪੰਜ ਪੰਜ ਸਰਾਣੇ ਲਾ ਕੇ ਸੌਣ ਦੀ। ਹੁਣ ਕੀ ਹੁੰਦਾ, ਜਦੋਂ ਇਹ ਬੰਦਾ ਚਾਰ ਪੰਜ ਸਰਾਣੇ ਲਾਈ ਪਿਆ, ਉਹ ਜਦੋਂ ਪਾਸਾ ਲਊਗਾ ਕਈ ਵਾਰੀ ਕਿ ਮਣਕਾ ਇਹ ਟੇਢਾ ਹੋ ਜਾਂਦਾ ਜਾਂ ਉੱਪਰ ਆ ਜਾਂਦਾ। ਹੋਰ ਸਰਵਾਈਕਲ ਹੁੰਦੀ ਕੀ ਆਹੀ ਹੈ।
ਤੇ ਕਿੰਨੇ ਵਿਜ਼ਿਟ 'ਚ ਬੰਦਾ ਠੀਕ ਹੋ ਜਾਂਦਾ ਜੀ?
ਦੇਖੋ, ਗੱਲ ਇਹ ਹੈ ਵੀ ਜੇ ਹੁਣ ਸਮੱਸਿਆ ਕਈ ਸਾਲਾਂ ਤੋਂ ਆ, ਹੁਣ ਜਿਵੇਂ ਮੁੰਡੇ ਦੀ 1.5-2 ਸਾਲ ਤੋਂ ਸਮੱਸਿਆ ਹੈਗੀ ਆ, ਇਹ ਅੱਜ ਤੀਜੀ ਵਾਰੀ ਆਇਆ ਸਾਡੇ ਕੋਲ। ਸਮੱਸਿਆ ਦੇ ਹਿਸਾਬ ਨਾਲ ਆ, ਜੇ ਸਮੱਸਿਆ ਹੁਣ 18-20 ਸਾਲ ਦੀ ਆ, ਉਹਨੂੰ ਫਿਰ ਦੇਖੋ ਟਾਈਮ ਤਾਂ ਲੱਗਦਾ ਹੀ ਆ ਨਾ। ਕਈ ਵਾਰੀ ਇਹ ਬੰਦੇ ਦੀ ਕਿਸਮਤ ਆ, ਉਹ ਇੱਕ ਵਾਰੀ 'ਚ ਹੋ ਜਾਂਦਾ ਠੀਕ, ਕੋਈ ਦੋ ਵਾਰੀ 'ਚ ਹੋ ਗਿਆ, ਕੋਈ ਤਿੰਨ ਵਾਰੀ 'ਚ, ਵੱਧ ਤੋਂ ਵੱਧ ਚਾਰ ਪੰਜ ਵਾਰੀ 'ਚ ਮੰਨ ਕੇ ਚੱਲੀਏ ਆਪਾਂ। ਹੁਣ ਜਿਹਦੀ ਜ਼ਿਆਦਾ ਸਮੱਸਿਆ ਹੁੰਦਾ ਦੇਖੋ ਸਮਾਂ ਲੱਗੇਗਾ ਹੀ ਉਹਨੂੰ। ਹੁਣ ਦੇਖੋ, ਤੁਸੀਂ ਗੱਲ ਕਰੀ ਨਾ ਐਕਸਰੇ ਦੀ ਹੁਣ ਮੈਂ ਬੰਦਾ ਇੱਥੋਂ ਸੈੱਟ ਕਰ ਦਿੰਦਾ, ਸਰਵਾਈਕਲ ਉਹਦੀ ਸੈੱਟ ਹੋ ਗਈ, ਇਹਦੇ ਪ੍ਰੋਬਲਮ ਬੈਕ 'ਚ ਵੀ ਆ।
ਜੀ,
ਹੁਣ ਤੁਹਾਨੂੰ ਤਜਰਬਾ ਕਰਕੇ ਦਿਖਾਉਣਾ, ਉਲਟਾ ਲੇਟੋ ਵੀ। ਹੁਣ ਦੇਖੋ, ਇਹਦੀ ਇੱਥੇ ਦਿੱਕਤ ਸੀਗੀ, ਠੀਕ ਆ, ਇਹ ਤਾਂ ਇਹਦੀ ਸੋਲਵ ਹੋ ਗਈ। ਇੱਕ ਇਹਦੀ ਹੋਰ ਸਮੱਸਿਆ ਮੈਂ ਦੱਸ ਰਿਹਾ, ਸਰਵਾਈਕਲ ਤੇ ਇਹਦੀ ਹੈ ਹੀ ਆ। ਹੁਣ ਇਹਦੇ SI joint ਦੇ ਵਿੱਚ ਪ੍ਰੋਬਲਮ ਸੀ ਆ, ਚੂਲੇ ਵਾਲੀ ਹੱਡੀ 'ਚ ਇੱਥੇ। ਹੁਣ ਇਹਦੇ MRI ਦੇ ਵਿੱਚ ਇਹਦੇ ਜਿੱਥੇ ਵੀ ਜਾਂਦਾ ਸੀ, ਇੱਥੇ ਦਿਖਾ ਰਹੇ ਸੀਗੇ L4 L5 S1 ਦੇ ਵਿੱਚ ਵੀ ਜਦੋਂ ਕਿ ਇੱਥੇ ਪ੍ਰੋਬਲਮ ਆ। ਇੱਥੇ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਪ੍ਰੋਬਲਮ ਇਹਦੇ SI joint ਦੇ ਵਿੱਚ ਆ। ਇੱਥੇ ਆਹ ਦੋ ਹੱਡੀਆਂ ਹੁੰਦੀਆਂ ਨੇ, ਜਿਹਨੂੰ ਪੰਜਾਬੀ 'ਚ ਆਪਾਂ ਚੂਲੇ ਵਾਲੀ ਹੱਡੀ ਕਹਿੰਦੇ ਆ, ਇੱਥੇ ਦਿੱਕਤ ਸੀ ਨਾਲ ਇਹਦੇ। ਇਹ ਸਾਡਾ ਐਕਸਰਾ ਵੀ ਹੈ, MRI ਵੀ ਆ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਆਹ ਤਾਂ ਦੀ ਹੈ ਹੀ ਸੀ, ਆਹ ਨਾਲ ਇਹਦੀ SI joint ਦੇ ਵਿੱਚ, ਚੂਲੇ ਵਾਲੀ ਹੱਡੀ ਦੇ ਵਿੱਚ ਦਰਦ ਸੀ, ਇਹਦੇ ਲੱਤ ਦੇ ਵਿੱਚ ਪੇਨ ਜਾ ਰਿਹਾ ਸੀਗਾ, ਇੱਥੋਂ ਜਾ ਰਿਹਾ ਸੀ। ਤਾਂ ਦੂਜੀ ਸਾਈਡ ਘੁਮਾਈ ਕਰ ਦਿਓ।
ਇਹ ਕਹਿੰਦੇ ਵੀ ਇਹ ਪਾਣੀ ਜ਼ਰੂਰੀ ਨਹੀਂ ਮੰਨਦੇ,
ਹਾਂ, ਇਹ ਜਦੋਂ ਇਹ ਹੁਣ ਉੱਪਰ ਸੀਗੇ, ਇਹ ਇਸ ਟੈਕਨੀਕ ਨਾਲ ਜਾਣਗੇ ਥੱਲੇ, ਇੱਦਾਂ ਪਾਉਣਾ ਜ਼ਰੂਰੀ ਸੀਗੇ।
ਪਰ ਬੜਾ ਰਿਸਕ ਵਾਲਾ ਕੰਮ ਹੈ ਜੀ ਅੱਡੀ ਨਾਲ।
ਦੇਖੋ ਫਿਰ ਇਹ ਜਾਣਗੇ ਇੱਦਾਂ ਦੇ ਨੇ, ਕਈ ਬੰਦੇ ਥੋੜ੍ਹੀ ਨਾ ਪਾਉਂਦੇ ਨੇ, ਸੈੱਟ ਕਰਦੇ ਨੇ, ਠੀਕ ਹੈ।
ਹੈ ਟ੍ਰੀਟਮੈਂਟ ਇਹੀ ਹੈ ਜੀ।
ਅਲੱਗ ਅਲੱਗ ਆ। ਹੁਣ ਜਿਹੜੇ ਗੋਰੇ ਲੋਕ ਨੇ ਉਹ ਹੋਰ ਤਰ੍ਹਾਂ ਕਰਦੇ ਆ, ਉਹ ਬੈੱਡ 'ਤੇ ਪਾ ਕੇ ਕਰਦੇ ਆ, ਆਪਾਂ ਇੱਥੇ ਕਰਦੇ ਆ। ਬਸ ਲੈ ਕੇ ਉੱਠ ਖੜ੍ਹ।
ਹਾਂਜੀ ਵੀਰ ਜੀ, ਲੱਗਿਆ ਫਰਕ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਫਰਕ ਹੀ ਕਾਫੀ।
ਕਿੰਨਾ ਫਰਕ ਹੈ ਜੀ?
ਲਗਭਗ ਵੀ ਮਤਲਬ ਜਿਵੇਂ ਤਿੰਨ ਸਿਟਿੰਗਾਂ ਦੇ ਵਿੱਚ ਆਇਆ, ਕਾਫੀ ਫਰਕ ਪੈ ਗਿਆ ਅੱਗੇ ਦਰਦ ਨਾਲੋਂ।
ਹੁਣ ਅੱਗੇ ਨੂੰ ਆਉਣ ਦੀ ਲੋੜ ਪਊਗੀ?
ਜੇ ਦਰਦ ਹੋਇਆ ਤਾਂ ਫਿਰ ਤੇ ਆਵਾਂਗੇ, ਨਹੀਂ ਤੇ ਕੋਈ ਗੱਲ ਨਹੀਂ।
ਚਲੋ ਫਿਰ ਵੀ ਪਰਹੇਜ਼ ਰੱਖਿਓ।
ਹਾਂਜੀ।
ਸੋ ਤੁਸੀਂ ਬੇਟੇ ਨੂੰ ਲੈ ਕੇ ਆਏ ਹੋ ਜੀ, ਕਿੰਨੇ ਸਮੇਂ ਤੋਂ ਤੁਸੀਂ ਜਾਣਦੇ ਇਹਨਾਂ ਨੂੰ ਜੀ?
ਮੈਂ ਭਾਅ ਜੀ ਤਕਰੀਬਨ 2 ਕੁ ਮਹੀਨੇ ਪਹਿਲਾਂ ਮੈਨੂੰ ਪਤਾ ਲੱਗਿਆ ਸੀ ਇਸ ਗੱਲ ਬਾਰੇ ਵੀ ਜਿਹੜੇ ਬਹਾਦਰ ਬਿੱਟੂ ਜੀ ਨੇ, ਵੀ ਹੱਡੀਆਂ ਦੇ ਡਾਕਟਰ ਨੇ ਜਿਹੜੇ, ਵੀ ਬਹੁਤ ਵਧੀਆ ਇਲਾਜ ਕਰਦੇ ਨੇ, ਨਾ ਕੋਈ ਮੈਡੀਸਨ ਵਗੈਰਾ ਦਿੰਦੇ ਨੇ। ਚਲੋ ਮੈਂ ਪਹਿਲੀ ਦਫਾ ਆਇਆ, ਟਰੀਟਮੈਂਟ ਦੇਖਿਆ ਅਤੇ ਕੁਝ ਮੈਨੂੰ ਵਧੀਆ ਲੱਗਿਆ। ਮੈਂ ਬੇਟੇ ਨੂੰ ਪੁੱਛਿਆ, ਮੈਂ ਪੁੱਤਰ ਕਿਵੇਂ ਆ? ਜਿਹਨੇ ਮੈਨੂੰ ਕਿਹਾ ਕਿ ਪਾਪਾ, ਮੈਨੂੰ ਕੁਛ ਫਰਕ ਲੱਗਿਆ। ਚਲੋ ਅਗਲੇ ਨੈਕਸਟ ਸੰਡੇ ਸਾਨੂੰ ਬੁਲਾਇਆ, ਨੈਕਸਟ ਸੰਡੇ ਲੈ ਕੇ ਆਇਆ, ਪਹਿਲਾਂ ਨਾਲੋਂ ਵੀ ਕਾਫੀ ਜ਼ਿਆਦਾ ਰਿਲੀਫ ਮਿਲੀ। ਅੱਜ ਮੈਂ ਤੀਜੀ ਵਾਰ ਇਹਨਾਂ ਕੋਲ ਆਇਆ ਅਤੇ ਅੱਜ ਮੇਰਾ ਬੇਟਾ ਦੀ ਜਿਹੜੀ ਗਰਦਨ ਦੀ ਪ੍ਰੋਬਲਮ ਸੀ, ਉਹ ਬਿਲਕੁਲ ਠੀਕ ਹੈ ਅਤੇ ਬੈਕ ਪੇਨ ਵੀ ਬਹੁਤ ਜ਼ਿਆਦਾ ਘੱਟ ਹੈ। ਜਿਹੜੇ ਕਹਿੰਦੇ ਨੇ ਵੀ ਅਗਲੇ ਸੰਡੇ ਤੱਕ ਵੀ ਜਿਹੜੀ ਮਾੜੀ ਮੋਟੀ ਬੈਕ ਪੇਨ ਆ, ਉਹ ਵੀ ਅਸੀਂ ਦੂਰ ਕਰ ਦਾਂਗੇ। ਬਹੁਤ ਵਧੀਆ ਲੱਗਿਆ ਭਾਅ ਜੀ, ਨਾ ਕੋਈ ਗੋਲੀ ਵਗੈਰਾ ਲਿਖਦੇ ਨੇ, ਨਾ ਕੋਈ ਐਕਸਰੇ ਵਗੈਰਾ ਹੈ ਨਾ, ਅਤੇ ਇਹਨਾਂ ਦੀ ਆਪਣੀ ਟੈਕਨੀਕ ਆ ਹਰ ਬੰਦੇ ਦੀ, ਅਤੇ ਬਹੁਤ ਚੰਗਾ ਲੱਗਿਆ।
ਜੀ। ਸੋ ਤੁਹਾਨੂੰ ਕਿਹਨੇ ਦੱਸਿਆ ਸੀਗਾ ਇਹਨਾਂ ਬਾਰੇ ਜੀ?
ਮੈਨੂੰ ਭਾਅ ਜੀ ਇੱਕ ਸਾਡੇ ਕੁੜੀ ਸੀ ਮੁਲਾਜ਼ਮ, ਉਹਨੂੰ ਕੋਈ ਪ੍ਰੋਬਲਮ ਆਈ ਸੀਗੀ। ਜਦੋਂ ਅਸੀਂ ਡਿਊਟੀ ਦੌਰਾਨ ਇਕੱਠੇ ਹੋਏ, ਉਹਨਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਇਹਨਾਂ ਦਾ ਨੰਬਰ ਦਿੱਤਾ ਵੀ ਤੁਸੀਂ ਆਪਣੇ ਬੇਟੇ ਨੂੰ ਇੱਕ ਵਾਰ ਤੁਸੀਂ ਪਟਿਆਲੇ ਜ਼ਰੂਰ ਦਿਖਾ ਕੇ ਆਓ ਮੇਰੇ ਕਹੇ 'ਤੇ। ਅਤੇ ਚਲੋ ਮੈਂ ਆਇਆ ਅਤੇ ਬਹੁਤ ਫਰਕ ਹੈ ਮੇਰੇ ਬੇਟੇ ਨੂੰ ਅੱਗੇ ਨਾਲੋਂ।
ਤੇ ਤੁਸੀਂ ਕਿੱਥੋਂ ਆਏ ਜੀ?
ਮੈਂ ਭਾਦਸੋਂ ਦੇ ਨਾਲ ਰੈਸਲ ਪਿੰਡ ਪੈਂਦਾ, ਉੱਥੋਂ ਆਇਆ ਜੀ।
ਸੋ ਐਸਡੀਓ ਸਾਹਿਬ ਪਹੁੰਚੇ ਨੇ ਟ੍ਰੀਟਮੈਂਟ ਕਰਾਉਣ ਵਾਸਤੇ, ਕਹਿੰਦੇ ਮੇਰੀ ਗੰਭੀਰ ਸਮੱਸਿਆ ਸੀ ਜੋ ਇਹਨਾਂ ਕੋਲ ਆ ਕੇ ਹੱਲ ਹੋਈ ਹੈ। ਐਸਡੀਓ ਸਾਹਿਬ ਨੂੰ ਪੁੱਛਾਂਗੇ, ਜ਼ਿੰਮੇਵਾਰ ਬੰਦੇ ਨੇ। ਐਸਡੀਓ ਸਾਹਿਬ, ਕੀ ਹੋ ਗਿਆ ਤੁਹਾਨੂੰ ਜੀ?
ਮੈਂ ਸਤਨਾਮ ਸਿੰਘ, ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਰੋਪੜ ਤੋਂ SDO ਹਾਂ ਜੀ। ਅਤੇ ਮੇਰਾ ਪਿਛਲੇ ਦਿਨੀ ਨਾ
ਇਹਨਾਂ ਦੀ ਆਹ ਗੁੱਟ ਦੇ ਗੁੱਟ ਨਿਕਲ ਗਿਆ ਇਹਨਾਂ ਦੀ, ਇੱਥੇ ਗੁੱਟ 'ਚ ਸਮੱਸਿਆ ਸੀ, ਇਹ ਆਹ ਜੁਆਇੰਟ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਪੇਨ ਸੀਗਾ। ਇੱਕ ਇਹਨਾਂ ਦੀ ਬੈਕ ਦੀ ਸਮੱਸਿਆ ਸੀਗੀ, ਐਸਆਈ ਜੁਆਇੰਟ ਦੇ ਵਿੱਚ ਦਰਦ ਹੁੰਦਾ ਸੀਗਾ। ਇੱਥੇ ਸੀ ਨਾ ਐਸਡੀਓ ਸਾਹਿਬ?
ਹਾਂਜੀ, ਇੱਥੇ ਸੀ, ਆਹ ਜਗ੍ਹਾ ਸੀ, ਇੱਥੇ ਬਹੁਤ ਜ਼ਿਆਦਾ ਪੇਨ ਸੀਗੀ ਇੱਥੇ।
ਆਹ ਜਗ੍ਹਾ ਤੇ ਪ੍ਰੋਬਲਮ ਸੀ।
ਅਤੇ ਇਹਨਾਂ ਕੋਲੇ ਮੈਂ ਆਇਆ ਅਤੇ ਆ ਕੇ ਇਹਨਾਂ ਨੇ ਫਿਰ ਇਹਨੂੰ ਤੇ ਜਿਹੜਾ ਜੁਆਇੰਟ ਸੀ ਜਦੋਂ ਉਸ ਤੋਂ ਪਾਇਆ ਅਤੇ ਉਸ ਤੋਂ ਬਾਅਦ ਬਿਲਕੁਲ ਠੀਕ ਹੈ, ਅੱਜ ਤੱਕ ਕੋਈ ਦਿੱਕਤ ਨਹੀਂ ਹੈਗੀ।
ਕਿੰਨੇ ਸਮੇਂ ਠੀਕ ਹੋ ਗਏ ਜੀ?
ਇਹਨਾਂ ਨੇ ਕਰਤਾ ਇੱਥੇ ਦਿੱਤਾ ਸੀ ਠੀਕ, ਲੇਕਿਨ ਪੇਨ ਸੀ ਜਿਹੜੀ 2-3 ਦਿਨ ਹੁੰਦੀ ਰਹੀ ਸੀ ਲਗਾਤਾਰ, ਉਸ ਤੋਂ ਬਾਅਦ ਠੀਕ ਹੈ ਹੁਣ ਬਿਲਕੁਲ।
ਤੇ ਦੁਬਾਰਾ ਤਾਂ ਦਿੱਕਤ ਆਈ ਕਦੇ ਜੀ?
ਨਾ, ਕੋਈ ਦਿੱਕਤ ਨਹੀਂ, ਕੋਈ ਦਵਾਈ ਨਹੀਂ ਲਈ ਸੀ ਮੈਂ। ਅਤੇ ਉਸ ਤੋਂ ਪਹਿਲਾਂ ਮੇਰੇ ਲੱਕ ਦੇ ਵਿੱਚ ਪੇਨ ਸੀਗੀ
ਐਸਆਈ ਜੁਆਇੰਟ ਦੇ ਵਿੱਚ ਪ੍ਰੋਬਲਮ ਸੀ ਨਾ, ਚੂਲੇ ਵਾਲੀ ਹੱਡੀ 'ਚ।
ਅਤੇ ਚੂਲੇ ਦੀ ਹੱਡੀ ਦੇ ਵਿੱਚ ਪ੍ਰੋਬਲਮ ਸੀ ਅਤੇ ਕਾਫੀ ਤੰਗ ਸੀ ਮੈਂ। ਅਤੇ ਮੇਰੀ ਕੁਦਰਤੀ ਇਹਨਾਂ ਨਾਲ ਗੱਲ ਹੋਈ ਅਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਮੇਰੇ ਕੋਲ ਆ, ਤੇਰਾ ਇਲਾਜ ਕਰਦੇ ਹਾਂ। ਤਾਂ ਮੈਂ ਇਹਨਾਂ ਕੋਲ ਆਇਆ ਤਾਂ ਇਹਨਾਂ ਨੇ ਅਤੇ ਮੈਨੂੰ ਮੇਰਾ ਜਿਹੜਾ ਉਹ ਸੀ ਟਰੀਟਮੈਂਟ ਕੀਤਾ। ਟਰੀਟਮੈਂਟ ਕਰਨ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਯਾਰ, ਵਾਕਈ ਇਹਨਾਂ ਦੇ ਹੱਥ ਦੇ ਵਿੱਚ ਨਾ ਕੋਈ ਕਲਾ ਹੈਗੀ ਹੈ, ਕਲਾ ਹੈਗੀ ਹੈ ਇਹਨਾਂ ਦੇ ਹੱਥ ਦੇ ਵਿੱਚ, ਪਰਮਾਤਮਾ ਦੀ ਬਖਸ਼ਿਸ਼ ਹੈ। ਅਤੇ ਉਹ ਇਹਨਾਂ ਨੇ ਉਹ ਮੇਰੀ ਜਿਹੜੀ ਠੀਕ ਕੀਤੀ ਸੀ ਜਿਹੜੀ ਪ੍ਰੋਬਲਮ ਸੀ। ਅਤੇ ਪਿੱਛੇ ਸਾਡੇ ਮੇਰੇ ਵਾਈਫ ਸੀ, ਉਹਨਾਂ ਨੂੰ ਪ੍ਰੋਬਲਮ ਆ ਗਈ ਸੀ ਅਤੇ ਉਹ ਸਰਵਾਇਕਲ ਦੀ ਪ੍ਰੋਬਲਮ ਸੀ ਉਹਨਾਂ ਨੂੰ, ਕਾਫੀ ਤੰਗ ਸੀ।
ਉਹ ਕਾਫੀ ਤੰਗ ਸੀਗੇ ਉਹ।
ਸੋ ਤਾਂ ਇੱਕ ਦਿਨ ਤਾਂ ਰਾਤ ਨੂੰ ਰੋਣ ਲੱਗ ਗਏ ਸੀ, ਕਹਿੰਦੇ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ ਮੇਰੇ। ਅਤੇ ਅਗਲੇ ਦਿਨ ਹੀ ਮੈਂ ਇਹਨਾਂ ਕੋਲ ਲੈ ਕੇ ਆਇਆ ਅਤੇ ਇਹਨਾਂ ਨੇ ਉਹਦਾ ਟਰੀਟਮੈਂਟ ਕੀਤਾ ਅਤੇ ਇੱਕੋ ਸੈਟਿੰਗ ਦੇ ਵਿੱਚ ਉਹਨਾਂ ਦੀ ਜਿਹੜੀ ਉਹ ਹੈ ਪ੍ਰੋਬਲਮ ਹੈ ਜਿਹੜੀ ਉਹ ਸੋਲਵ ਹੋ ਗਈ। ਅਤੇ ਬਹੁਤ ਵਧੀਆ ਇਹਨਾਂ ਦਾ ਜਿਹੜਾ ਹੱਥ ਦੇ ਵਿੱਚ ਜਿਹੜੀ ਕਲਾ ਆਪਾਂ ਪਹਿਲਾਂ ਗੱਲ ਕੀਤੀ ਹੈ, ਬਹੁਤ ਵਧੀਆ ਇਹਨਾਂ ਦਾ ਜਿਹੜਾ ਤਰੀਕਾ ਹੈ, ਬਹੁਤ ਵਧੀਆ ਇਹਨਾਂ ਦਾ।
ਸੋ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਪੇਸ਼ੈਂਟ ਆਏ ਨੇ ਦਿਖਾਉਣ ਵਾਸਤੇ। ਸੋ ਕੀ ਸਮੱਸਿਆ ਸੀ ਆਪਾਂ ਨੂੰ ਜੀ?
ਮੈਨੂੰ ਜੀ ਸਰਵਾਇਕਲ ਦੀ ਬੜੀ ਸਮੱਸਿਆ ਸੀਗੀ ਅਤੇ ਮੈਨੂੰ ਮੇਰੀ ਮਿਸਿਜ ਦੀ ਸੀਗੀ, ਇਹਨਾਂ ਨੂੰ ਢੂਹੀ ਦੀ ਪ੍ਰੋਬਲਮ ਸੀਗੀ। ਅਸੀਂ ਬੜੇ ਉਰੇ ਇੱਥੇ ਇਲਾਜ ਕਰਾਏ, ਤੋਂ ਬਾਅਦ DMC ਵੀ ਗਏ। DMC ਵਿੱਚ ਜਿੰਨਾ ਚਿਰ ਪੇਨ ਕਿਲਰ ਜਿਹੇ ਖਾਈ ਜਾਂਦੇ ਸੀ ਠੀਕ ਰਹਿੰਦਾ ਸੀਗਾ, ਅਦਰਵਾਈਜ਼ ਫੇਰ ਉਹੀ ਹੋ ਜਾਂਦਾ ਸੀ। ਫਿਰ ਅਸੀਂ ਮੁਕਤਸਰ ਗਏ ਸੀ ਭੋਗ 'ਤੇ, ਉੱਥੇ ਇੱਕ ਸਾਨੂੰ ਮਤਲਬ ਸੱਜਣ ਮੇਰੇ ਇਲਾਜ ਦੇ ਵਿੱਚੋਂ ਸੀਗੇ, ਉਹਨਾਂ ਨੇ ਦੱਸਿਆ ਵੀ ਇੱਥੇ ਸੰਗਰੂਰ ਦੇ ਵਿੱਚ ਆਪਣੇ ਭੱਟੀਵਾਲ ਗੁਰਦੁਆਰਾ ਸਾਹਿਬ 'ਚ ਟਰੀਟਮੈਂਟ ਕਰਦੇ ਨੇ ਅਤੇ ਉਹ ਮੰਗਲਵਾਰ ਅਤੇ ਸ਼ਨੀਵਾਰ ਉੱਥੇ ਜਾਂਦੇ ਆ, ਅਤੇ ਵੀ ਜੇ ਤੁਸੀਂ ਹੋਰ ਦਿਖਾਉਣਾ ਤਾਂ ਪਟਿਆਲੇ ਵੀ ਮਿਲ ਸਕਦੇ ਉਹਨਾਂ ਨੂੰ।
ਜੀ
ਅਸੀਂ ਪਟਿਆਲੇ ਦੇ ਰਹਿਣ ਵਾਲੇ ਸੀ, ਸਾਨੂੰ ਪਹਿਲਾਂ ਪਤਾ ਨਹੀਂ ਸੀ। ਫਿਰ ਪਟਿਆਲੇ ਇਹਨਾਂ ਨੂੰ ਕੰਟੈਕਟ ਕੀਤਾ ਅਤੇ ਇਹਨਾਂ ਨੇ ਕੋਈ ਦਵਾਈ ਨਹੀਂ ਦਿੱਤੀ, ਕੋਈ ਟੈਸਟ ਨਹੀਂ, ਕੋਈ ਮਤਲਬ ਕਿ ਐਕਸਰੇ ਵਗੈਰਾ ਨਹੀਂ। ਮਤਲਬ ਮੈਂ ਤਾਂ ਇੱਕ ਦੋ ਕੁ ਸਿਟਿੰਗਾਂ ਦੇ ਵਿੱਚ ਹੀ ਠੀਕ ਹੋ ਗਿਆ ਬਿਲਕੁਲ ਹੀ, ਅਤੇ ਮਿਸਿਜ ਨੂੰ ਤਿੰਨ ਚਾਰ ਸਿਟਿੰਗਾਂ ਲੱਗੀਆਂ, ਬਿਲਕੁਲ ਠੀਕ ਨੇ ਇਹ। ਕੋਈ ਇਹਨਾਂ ਨੂੰ ਕੋਈ ਮਤਲਬ ਕੋਈ ਹੁਣ ਪ੍ਰੋਬਲਮ ਨਹੀਂ ਹੈਗੀ, ਨਾ ਹੀ ਮੈਨੂੰ ਪ੍ਰੋਬਲਮ ਹੈ। ਅਤੇ ਮੈਂ ਕਹਿੰਦਾ ਵੀ ਹਰੇਕ ਬੰਦੇ ਨੂੰ ਉਹਦਾ ਲਾਭ ਲੈਣਾ ਚਾਹੀਦਾ, ਕਿਉਂਕਿ ਨਾ ਤਾਂ ਕੋਈ ਖਰਚਾ ਇਹਨਾਂ ਦਾ, ਰੂਟੀਨ ਦੀ ਫੀਸ ਆ ਜਿਹੜੀ ਆਮ ਬੰਦੇ ਨੂੰ ਮਤਲਬ ਵੀ ਦੇਣੀ ਪੈਂਦੀ ਹੈ, ਅਤੇ ਬਿਲਕੁਲ ਪਰਫੈਕਟ ਇਲਾਜ ਹੈ, ਪੱਕਾ ਇਲਾਜ ਹੈ।
ਅਸੀਂ ਜੁਆਇੰਟ ਨੂੰ ਸੈੱਟ ਜਦੋਂ ਕਰਦੇ ਹਾਂ ਨਾ, ਉਸ ਤੋਂ ਪਹਿਲਾਂ ਉਹਦੀ ਨਾ ਬੋਡੀ ਰਿਲੈਕਸ ਕਰਦੇ ਹਾਂ ਪੇਸ਼ੈਂਟ ਦੀ, ਤਾਂ ਕਿ ਉਹ ਜਿਹੜਾ ਜੁਆਇੰਟ ਆ ਉਹ ਬਿਲਕੁਲ ਥੋੜ੍ਹਾ ਜਿਹਾ ਲੂਜ ਹੋ ਜਾਵੇ, ਤਾਂ ਕਿ ਉਹ ਆਪਣੀ ਜਗ੍ਹਾ 'ਤੇ ਜਾ ਸਕੇ। ਹੁਣ ਇਹ ਮੁੰਡਾ ਰਿਲੈਕਸ ਕਰ ਰਿਹਾ, ਉਸ ਤੋਂ ਬਾਅਦ ਅਸੀਂ ਇਹਨਾਂ ਦਾ ਟਰੀਟਮੈਂਟ ਕਰਾਂਗੇ।
ਸੋ ਗੱਲਬਾਤ ਕਰਾਂਗੇ, ਗੋਡੇ ਦਾ ਜੋੜ ਹਿਲਾ ਰਹੇ ਨੇ, ਡਾਕਟਰ ਸਾਹਿਬ ਨੂੰ ਪੁੱਛਾਂਗੇ। ਡਾਕਟਰ ਸਾਹਿਬ, ਕੀ ਮਾਮਲਾ ਜੀ?
ਇਹ ਗੋਡੇ ਦੇ ਜੋੜ ਨੇ, ਜਿਵੇਂ ਇੱਥੇ ਆਹ ਮੇਨ ਅੰਦਰਲਾ ਜੋੜ ਆ, ਜ਼ਿਆਦਾ ਸਮੱਸਿਆ ਆਹ ਜੋੜ 'ਚ ਆਉਂਦੀ ਆ, ਜਾਂ ਆਹ ਬਹੁਤ ਘੱਟ ਰੇਅਰ ਕੇਸ ਹੁੰਦਾ ਆਹ ਸਾਈਡ ਵਾਲੇ ਜੋੜ 'ਚ, ਆਹ ਸਾਈਡ ਵਾਲੇ ਮੇਨ ਜਿਹੜਾ ਜੋੜ ਆ ਇਹ ਆ, ਠੀਕ ਆ। ਕਈ ਵਾਰੀ ਕੀ ਕਹਿੰਦੇ ਨੇ ਬੰਦੇ, ਕਹਿੰਦੇ ਵੀ ਸਾਨੂੰ ਕਿਹਾ ਵੀ ਹੈ ਨਾ, ਦੱਸਿਆ ਕਿਸੇ ਨੇ ਵੀ ਗੋਡੇ 'ਚ ਗੈਪ ਆ ਗਿਆ ਜਾਂ ਗੋਡਾ ਘਸ ਗਿਆ ਜਾਂ ਗਰੀਸ ਮੁੱਕ ਗਿਆ। ਕੁਛ ਨਹੀਂ ਹੁੰਦਾ। ਇਹ ਨਾ ਕੀ ਹੁੰਦਾ, ਇਹ ਜੋੜ ਦਾ ਹਿੱਲਣਾ ਹੀ ਪ੍ਰੋਬਲਮ ਕ੍ਰੀਏਟ ਕਰਦਾ। ਆਹ ਮੇਨ ਜੋੜ ਆ ਇਹ, ਆਹ ਜਿਹੜਾ ਗੋਡੇ ਨੂੰ ਇਕੱਠਾ ਕਰਦਾ। ਇਹਦੇ ਨਾਲ ਜਦੋਂ ਇਹ ਜਿਵੇਂ ਆਪਾਂ ਕਿਤੇ ਉੱਚੀ ਨੀਵੀਂ 'ਚ ਜਗ੍ਹਾ 'ਚ ਆਪਣਾ ਪੈਰ ਪੈ ਗਿਆ ਜਾਂ ਬੇਧਿਆਨ ਹੋ ਕੇ ਜਾ ਰਹੇ ਹਾਂ ਕਿਤੇ, ਵੱਟ ਤੋਂ ਬੰਦਾ ਸਲਿੱਪ ਕਰ ਗਿਆ ਹੈ ਨਾ, ਜਾਂ ਪੌੜੀ ਤੋਂ ਸਲਿੱਪ ਕਰ ਗਿਆ, ਉਦੋਂ ਦਿੱਕਤ ਆਉਂਦੀ ਹੈ। ਨੀਚੇ ਕਰਿਓ, ਮੇਨ ਆਹ ਜੋੜ ਆ,
ਕਿੰਨੇ ਜੋੜ ਹੁੰਦੇ ਨੇ ਗੋਡੇ ਦੇ?
ਇਹਦੇ ਪੰਜ ਜੋੜ ਨੇ ਇਹਦੇ, ਠੀਕ ਹੈ। ਕਈ ਵਾਰੀ ਕੀ ਹੁੰਦਾ, ਚੱਪਣੀ 'ਚ ਪ੍ਰੋਬਲਮ ਆ ਜਾਂਦੀ ਹੈ, ਚੱਪਣੀ ਉੱਤੇ ਚੜ੍ਹ ਜਾਂਦੀ ਹੈ। ਉਹ ਫਿਰ ਕਈ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹ ਦੱਸਦੇ ਆ ਵੀ ਸਾਨੂੰ ਤਾਂ ਆਪਰੇਟ ਲਿਖਿਆ ਹੋਇਆ ਜੀ ਇਹ। ਹੁਣ ਦੇਖੋ, ਆਹ ਚੱਪਣੀ ਇੱਥੇ ਜਦੋਂ ਆਹ ਉੱਤੇ ਚੜ੍ਹ ਜਾਂਦੀ ਹੈ, ਇਹ ਗੋਡਾ ਸਿੱਧਾ ਨਹੀਂ ਹੋਣ ਦਿੰਦੀ ਹੈਗੀ। ਕਰਿਓ ਨੀਚੇ ਨੂੰ, ਠੀਕ ਹੈ। ਇਹ ਦਿੱਕਤ ਆਉਂਦੀ ਆ ਮੋਸਟਲੀ। ਕੋਈ ਗਰੀਸ ਨਹੀਂ ਖਤਮ ਹੁੰਦਾ, ਕੋਈ ਗੋਡਾ ਘਸਦਾ ਨਹੀਂ ਹੈਗਾ, ਠੀਕ ਹੈ। ਇਹ ਜੋੜਾਂ ਦਾ ਹਿੱਲਣਾ ਹੀ ਕ੍ਰੀਏਟ ਕਰਦਾ। ਕਈ ਵਾਰੀ ਕੀ ਹੁੰਦਾ, ਬੰਦਾ ਜੋੜ ਗੋਡਾ ਸੈੱਟ ਕਰ ਦਿੰਦਾ, ਪਰ ਉਹ ਬੰਦੇ ਦਾ ਦਰਦ ਨਹੀਂ ਘਟ ਰਿਹਾ ਹੈਗਾ, ਕਿਉਂਕਿ ਨਾਲ ਉਹਦੇ ਚੂਲੇ 'ਚ ਵੀ ਸਮੱਸਿਆ ਹੋਊਗੀ। SI joint ਦੇ ਵਿੱਚ, ਆਹ ਹੱਡੀ ਦੇ ਵਿੱਚ ਪਿੱਛੋਂ ਜਿਹੜੀ ਹੱਡੀ ਹੈ ਨਾ ਬੈਕ ਤੇ SI joint ਦੇ ਵਿੱਚ ਆ, ਮੈਂ ਤੁਹਾਨੂੰ ਦਿਖਾਉਣਾ, ਆਪਾਂ ਆ ਜਾਓ ਨਾਲ ਮੇਰੇ। ਇਹ ਮੇਨ ਜੋੜ ਅੰਦਰਲਾ ਜੋੜ ਆ ਇਹ, ਠੀਕ ਆ। ਆਹ ਸਾਈਡ ਵਾਲਾ ਜੋੜ ਆ। ਮੋਸਟਲੀ ਕੀ ਪ੍ਰੋਬਲਮ ਆਉਂਦੀ ਆ, ਆਹ ਜੋੜ 'ਚ ਆਉਂਦੀ ਆ ਜ਼ਿਆਦਾ। ਆਹ ਤਾਂ ਬਹੁਤ ਘੱਟ ਲੋਕਾਂ ਦਾ ਹਿਲਦਾ, ਠੀਕ ਹੈ। ਹੁਣ ਇੱਥੇ ਜਿਹੜੀ ਚੱਪਣੀ ਆ, ਕਈ ਵਾਰੀ ਚੱਪਣੀ ਉੱਪਰ ਚੜ੍ਹ ਜਾਂਦੀ ਆ। ਹੁਣ ਬਾਕੀ ਕਹਿੰਦੇ ਵੀ ਇਹਦਾ ਆਪਰੇਟ ਹੋ ਗਿਆ, ਗੋਡਾ ਘਸ ਗਿਆ। ਇਹ ਦਿੱਕਤ ਆ ਇਹਨਾਂ ਦੀ, ਠੀਕ ਹੈ। ਉਸ ਤੋਂ ਬਾਅਦ ਕੀ ਆਉਂਦੀ ਆ, ਬੰਦਾ ਇਹ ਗੋਡਾ ਸੈੱਟ ਕਰ ਦਿੰਦਾ, ਪਰ ਦਿੱਕਤ ਕੀ ਆ, ਇੱਥੇ ਵੀ ਆਉਂਦੀ ਆ, ਆਹ SI joint ਦੇ ਵਿੱਚ, ਜਿਹਨੂੰ ਆਪਾਂ ਪੰਜਾਬੀ ਚੂਲੇ ਵਾਲੀ ਹੱਡੀ ਕਹਿੰਦੇ ਆ, ਇੱਥੋਂ ਦਰਦ ਹੋ ਕੇ ਆਊਗਾ। ਇਹਨਾਂ ਕੀ ਹੁੰਦਾ, ਆਪਾਂ ਆਹ ਗੋਡੇ ਤੋਂ ਕੰਮ ਲੈਣ ਲੱਗ ਗਏ ਜ਼ਿਆਦੇ, ਆਹ ਇਹ 'ਚ ਪ੍ਰੋਬਲਮ ਹੈਗੀ ਆ, ਆਪਾਂ ਕੰਮ ਦੂਸਰੇ ਗੋਡੇ ਤੋਂ ਲੈਣ ਲੱਗ ਗਏ, ਸੋ ਸਾਰਾ ਵਜਨ ਇਹ 'ਤੇ ਪੈਣਾ, ਇਸ ਕਰਕੇ ਇਹ 'ਚ ਵੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਮੋੜੋ ਜੀ, ਆਹ ਦੇਖੋ, ਆਹ ਇਹ ਮੇਨ ਇਹਦਾ ਪਿਛਲਾ ਜੋੜ ਆ ਚੱਪਣੀ ਦਾ, ਆਹ ਦੇਖੋ, ਇਹ ਕਈ ਵਾਰੀ ਉੱਤੇ ਚੜ੍ਹ ਜਾਂਦੀ ਆ, ਉੱਤੇ ਚੜ੍ਹਨ ਨਾਲ ਇਹ ਲੱਤ ਸਿੱਧੀ ਨਹੀਂ ਹੋਣ ਦਿੰਦੀ ਹੈਗੀ। ਇੱਥੋਂ ਚੱਕ ਕੇ ਕਾਫੀ ਬੰਦੇ ਕਹਿੰਦੇ ਵੀ ਸਾਡਾ ਆਪਰੇਟ ਲਿਖਿਆ ਆ, ਪਰ ਅਸੀਂ ਸੁਝਾਅ ਕਰਦੇ ਹਾਂ ਵੀ ਕੋਈ ਗੋਡਾ ਘਸਦਾ ਨਹੀਂ ਹੈ, ਕੋਈ ਗਰੀਸ ਨਹੀਂ ਖਤਮ ਹੁੰਦਾ।
ਇੱਕ ਡਾਕਟਰ ਸਾਹਿਬ, ਕਈ ਵਾਰ ਕੀ ਹੁੰਦਾ, ਗੋਡੇ ਨਾ ਬੰਦੇ ਦੇ ਬਾਹਰ ਨੂੰ ਮੁੜ ਜਾਂਦੇ, ਉਹਦਾ ਵੀ ਇਲਾਜ ਹੈਗਾ ਉਹਨਾਂ ਕੋਲ ਪੱਕਾ ਜੀ?
ਹਾਂ, ਨਹੀਂ, ਉਹਦਾ ਬਹੁਤ ਘੱਟ, ਕਿਉਂਕਿ ਜਿਹੜੇ ਇੱਦਾਂ ਨਿਕਲ ਜਾਂਦੇ ਨਾ ਗੋਡੇ ਬਾਹਰ ਨੂੰ ਇੱਦਾਂ, ਉਹਦਾ ਤਾਂ ਇਹ ਆ ਵੀ ਬੰਦਾ ਥੋੜ੍ਹਾ ਬਹੁਤਾ ਚੱਲਣ ਜੋਗਾ ਹੋ ਸਕਦਾ, ਕਿਉਂਕਿ ਉਹਦੇ ਆਹ ਜੋੜ ਹੁੰਦੇ ਨਾ, ਆਹ ਦੇਖੋ, ਆਹ ਜੋੜ ਆ ਮੇਨ, ਇਹਦਾ ਪਿਛਲਾ ਜੋੜ ਆ ਜਿਹੜਾ, ਇਹ ਐਂ ਨਿਕਲ ਜਾਂਦੇ ਨੇ।
ਹਾਂਜੀ ਹਾਂਜੀ।
ਆਹ ਜੋੜ ਆ ਨਾ ਮੇਰਾ, ਇਹ ਆਹ ਜੋੜ ਆ, ਇਹ ਘੁੰਮੀ ਜਾਂਦੇ ਨੇ ਫਿਰ, ਠੀਕ ਹੈ। ਉਹ ਜਿਹੜੇ ਗੋਡਿਆਂ ਦੇ ਜੋੜ ਨੇ ਉਹ ਇੱਦਾਂ ਬਾਹਰ ਨੂੰ ਆ ਜਾਂਦੇ ਨੇ, ਕਦੇ ਉਸਦੀ ਲੱਤ, ਉਹਦਾ ਬਹੁਤ ਘੱਟ, ਠੀਕ ਹੈ। ਅਸੀਂ ਇਹ ਨਹੀਂ ਹੈਗਾ ਇਕੱਲਾ ਵੀ ਗੋਡਿਆਂ ਦਾ ਇਲਾਜ ਕਰਦੇ ਹਾਂ, ਕਿਸੇ ਨੂੰ ਬੈਕ ਦੀ ਸਮੱਸਿਆ ਹੈਗੀ ਆ, ਸਰਵਾਇਕਲ ਦੀ ਹੈਗੀ ਆ, ਮੋਢੇ 'ਚ ਦਰਦ ਹੁੰਦਾ, ਗੋਡੇ 'ਚ ਹੈਗੀ ਆ, ਅਤੇ ਟੁੱਟੀ ਹੱਡੀ ਤੋਂ ਬਿਨਾਂ ਕੋਈ ਵੀ ਪ੍ਰੋਬਲਮ ਹੈਗੀ ਆ, ਅਸੀਂ ਸੋਲਵ ਕਰ ਦਿੰਦੇ ਹਾਂ।
ਤੇ ਨਾਲ ਪਰਹੇਜ਼ ਵੀ ਦੱਸ ਦਿਓ ਜੀ।
ਪਰਹੇਜ਼ ਹਾਂ, ਉਹਦਾ ਇਹ ਹੁੰਦਾ ਵੀ ਅਸੀਂ ਕਈਆਂ ਨੂੰ ਪੌੜੀਆਂ ਮਨਾ ਕਰਦੇ ਹਾਂ ਵੀ ਪੌੜੀ ਨਹੀਂ ਚੜ੍ਹਨਾ ਹੈਗਾ, ਅਤੇ ਜਿਵੇਂ ਹੁਣ ਘਰ ਦੇ ਵਿੱਚ ਬੁਣੀ ਹੋਈ ਚੀਜ਼ ਹੁੰਦੀ ਆ, ਜਿਵੇਂ ਪੁਰਾਣੀਆਂ ਮੰਜੀਆਂ ਹੋ ਗਈਆਂ, ਉੱਤੇ ਤੇ ਅਸੀਂ ਜਿਸ ਬੰਦੇ ਦੇ ਚੂਲੇ ਦੀ ਪ੍ਰੋਬਲਮ ਆਉਂਦੀ ਆ ਉਹਨੂੰ ਮਨਾ ਕਰਦੇ ਹਾਂ ਵੀ ਅਸੀਂ ਨਾ ਅਜੇ। ਜਿਵੇਂ ਟੇਲ ਬੋਨ ਆ, ਜਿਹਨੂੰ ਪੰਜਾਬੀ 'ਚ ਢੁੱਡਰੀ ਵਾਲੀ ਹੱਡੀ ਕਹਿੰਦੇ ਆ, ਨੀਚੇ ਵਾਲੀ ਸਭ ਤੋਂ, ਉਹਦੇ ਵਿੱਚ ਇਹ ਆ ਵੀ ਜਦੋਂ ਬੰਦੇ ਦਾ ਕਿਸੇ ਐਕਸੀਡੈਂਟ ਹੁੰਦਾ, ਜਦੋਂ ਪਿੱਠ ਵੱਜਦੀ ਆ ਨੀਚੇ, ਜਿਵੇਂ ਬਾਈ ਬੈਠੇ ਨੇ, ਜਿਵੇਂ ਹੁਣ ਇਹਨਾਂ ਦਾ ਐਕਸੀਡੈਂਟ ਹੋ ਗਿਆ, ਇਹ ਥੱਲੇ ਵੱਜੂ ਪਿੱਠ ਆਹ ਨੀਚੇ ਵਾਲੀ, ਇਹ ਜਿਹੜੀ ਟੇਲ ਬੋਨ ਆ ਇਹ ਇੱਦਾਂ ਹੁੰਦੀ ਆ, ਇਹ ਐਂ ਮੁੜ ਜਾਂਦੀ ਆ। ਇਹਦੇ ਨਾਲ ਕੀ ਹੁੰਦਾ, ਸਾਰੇ ਲੱਤਾਂ ਸੁੰਨ ਹੋਣ ਲੱਗ ਜਾਂਦੀਆਂ ਨੇ, ਠੀਕ ਆ। ਬੰਦਾ ਜਿਵੇਂ ਮੈਂ ਬੈਠਾ ਇੱਦਾਂ ਸਿੱਧਾ ਨਹੀਂ ਬਹਿ ਸਕਦਾ ਹੈਗਾ, ਸਿੱਧਾ ਬੈਠੂਗਾ ਉਹਨੂੰ ਪ੍ਰੋਬਲਮ ਕ੍ਰੀਏਟ ਹੋਊਗੀ। ਉਹਦੇ ਨਾਲ ਵੀ ਟੇਲ ਬੋਨ ਦਾ ਕਿਉਂਕਿ ਬਹੁਤ ਵੱਡਾ ਰੋਲ ਆ।
ਜੀ।
ਇਹ ਉਦੋਂ ਹੀ ਹੁੰਦੀ ਆ ਜਦੋਂ ਬੰਦਾ ਧਰਤੀ 'ਤੇ ਡਿੱਗਦਾ।
ਫਿਰ ਆਪਾਂ ਕਿਵੇਂ ਹੱਲ ਕਰਾਂਗੇ ਗੋਡੇ ਦਾ ਫਿਰ ਹੁਣ ਜੀ?
ਆਹ ਕਰ ਰਹੇ ਆ ਤੁਹਾਡੇ ਸਾਹਮਣੇ, ਆ ਦੇਖੋ, ਆਹ ਇਹਦੀ ਸਮੱਸਿਆ ਹੈਗੀ, ਉੱਤੇ ਚੜ੍ਹੇਗੀ ਅੱਜ ਆਪਣੀ ਇਹਦੀ ਬਾਈ ਦੀ। ਇਹ ਸਾਡੇ ਕੋਲ 3 ਸਾਲ ਪਹਿਲਾਂ ਆਏ ਸੀਗੇ, 3 ਸਾਲ ਪਹਿਲਾਂ ਆਏ ਸੀ, 300।
5 ਸਾਲ ਪਹਿਲਾਂ ਜੀ।
ਇਹ ਆਏ ਵੀ ਕਿੱਥੋਂ ਆਏ ਸੀ ਤੁਸੀਂ?
ਸਪੇਨ ਤੋਂ।
ਸਪੇਨ ਤੋਂ।
ਸੋ ਆਰਾਮ ਲੱਗਿਆ ਫਿਰ ਜਦੋਂ ਆਏ ਸੀ?
ਹਾਂਜੀ, ਪਹਿਲਾਂ ਤਾਂ ਉੱਥੇ ਬਹੁਤ ਪਰੇਸ਼ਾਨ ਸੀ ਹੈਗਾ ਜੀ, ਅਤੇ ਇੱਥੇ ਆ ਕੇ ਪਹਿਲੀ ਵਾਰੀ ਕਰਾਇਆ ਹੈਗਾ ਤਾਂ ਠੀਕ ਹੈ ਜੀ, ਕਾਫੀ 50% ਫਰਕ ਪੈ ਗਿਆ ਜੀ।
ਕਿਉਂਕਿ ਸਪੇਨ ਦੇ ਵਿੱਚ ਤਾਂ ਬੜੇ ਮਹਿੰਗੇ ਟ੍ਰੀਟਮੈਂਟ ਨੇ ਜੀ।
ਨਹੀਂ, ਉੱਥੇ ਫਰੀ ਹੁੰਦੇ ਨੇ ਜੀ ਇਲਾਜ ਜੀ, ਪਰ ਉਹਨਾਂ ਨੂੰ ਇਸ ਚੀਜ਼ ਦਾ ਬਾਰੇ ਨਹੀਂ ਨੌਲੇਜ ਹੈਗੀ ਜੀ, ਜਿਹੜੀ ਇਹ ਇਹਨਾਂ ਨੇ ਕਰਨੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਸੋ ਅੱਜ ਕੀ ਸਮੱਸਿਆ ਜੀ, ਲੱਤ ਦੇ?
ਲੱਤ 'ਚ ਸਾਰੀ ਸਾਈਡ 'ਤੇ ਹੈ ਜੀ, ਇਹ ਮੋਢਾ ਸਾਰਾ ਹੀ ਸਰਵਾਇਕਲ ਜੀ, ਇਹ ਸਾਰਾ ਕੋਈ ਪ੍ਰੋਬਲਮ ਹੈ ਜੀ ਲੱਤ ਤੱਕ ਜੀ।
ਇਹ ਸਾਈਡ ਦੀ ਪ੍ਰੋਬਲਮ।
ਲੱਤ
ਹੁਣ ਦੇਖੋ ਗੋਡਾ ਮੋੜ ਕੇ ਕਿੱਦਾਂ ਲੱਗ ਰਿਹਾ,
ਮਹਿਸੂਸ ਠੀਕ ਲੱਗ ਰਿਹਾ ਜੀ, ਕਾਫੀ ਹਲਕਾ ਹੋ ਗਿਆ ਜੀ।
ਕਿੰਨਾ ਕੁ ਹਲਕਾ ਹੋ ਗਿਆ। ਚਲੋ ਆਹ ਦੇਖੋ ਤੁਹਾਡੇ ਸਾਹਮਣੇ ਹੀ।
ਸਪੇਨ ਤੋਂ ਆਏ ਨੇ, ਕਿਉਂਕਿ ਪਹਿਲਾਂ ਵੀ ਇਹਨਾਂ ਦਾ
ਇਹ ਸਾਰੀ ਲੱਤ ਸੌ ਜਾਂਦੀ ਸੀ ਜੀ, ਪੈਰ ਸੌ ਜਾਂਦੇ, ਪੈਰ ਜਿਵੇਂ ਕੋਈ ਪੈਰ ਨਾਲ ਹੀ ਨਹੀਂ ਹੈਗਾ ਜੀ। ਤਾਂ ਹੁਣ ਮੈਨੂੰ ਮਹਿਸੂਸ ਹੁੰਦਾ ਪੈਰ ਹੈਗਾ ਜੀ ਨਾਲ।
ਫਰਕ ਇੱਥੋਂ ਹੀ ਪਿਆ?
ਹਾਂਜੀ, ਇੱਥੋਂ ਹੀ ਪਿਆ ਜੀ ਫਰਕ।
ਤੁਹਾਨੂੰ ਕਿਹਨੇ ਦੱਸਿਆ ਸੀਗਾ?
ਮੈਨੂੰ ਜੀ ਮੇਰੇ ਚਾਚਾ ਜੀ ਨੇ ਪਹਿਲਾਂ ਦੱਸਿਆ ਸੀ ਇੱਥੇ, ਅਤੇ ਉਹੀ ਲੈ ਕੇ ਆਏ ਸੀ। ਅੱਜ ਤੋਂ 5-7 ਸਾਲ ਪਹਿਲਾਂ ਆਇਆ ਸੀ ਮੈਂ ਇੱਥੇ ਜੀ। ਉਦੋਂ ਠੀਕ ਸੀ ਜੀ, ਉੱਥੇ ਜਾ ਕੇ ਵਜਨ ਚੱਕਿਆ ਜੀ, ਫਿਰ ਪ੍ਰੋਬਲਮ ਹੋ ਗਈ ਜੀ।
ਇਹ ਸਮੱਸਿਆ ਕਦੋਂ ਆਉਂਦੀ ਹੈ? ਜਦੋਂ ਹੁਣ ਬੈਕ ਦੀ ਵੀ ਜ਼ਿਆਦਾ ਹੈ ਨਾ, ਜਾਂ ਆਪਾਂ ਓਵਰਵੇਟ ਚੱਕਦੇ ਹਾਂ ਕੋਈ ਵੀ ਹੈ, ਕਿਉਂਕਿ ਵਾਰਮ ਅਪ ਤਾਂ ਹੋਏ ਨਹੀਂ ਹੁੰਦੇ ਹੈਗੇ, ਉਹਦੇ ਨਾਲ ਹੀ ਜੋੜਾਂ ਦਾ ਹਿੱਲਣ ਨੂੰ ਵੀ ਸਮੱਸਿਆ ਕ੍ਰੀਏਟ ਕਰਦੀ ਹੈ।
ਸਪੈਸ਼ਲੀ ਮੈਂ ਇਸ ਵਾਸਤੇ ਆਇਆ ਜੀ, ਮਤਲਬ ਕਿ ਹੋਰ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ, ਇਹ ਮੈਂ ਇੰਨਾ ਖਰਚਾ ਕਰਕੇ ਇੱਥੇ ਆਇਆ ਜੀ। ਹਾਂ ਜੀ।
ਕਿੰਨੇ ਪੈਸੇ ਲਾ ਕੇ ਆ ਗਏ?
ਮੈਂ ਲਾਇਆ ਜੀ 2.5 ਲੱਖ ਰੁਪਈਆ ਲਾ ਗਿਆ ਜੀ।
2.5 ਲੱਖ ਲਾ ਕੇ, 2.5 ਲੱਖ ਲਾ ਕੇ ਸਪੇਨ ਤੋਂ ਇਲਾਜ ਕਰਾਉਣਾ ਇਹਨਾਂ।
ਮੈਂ 2 ਸਾਲ ਹੋ ਗਏ ਪਰੇਸ਼ਾਨ ਆ ਜੀ, 2 ਸਾਲ ਦੀ ਪਰੇਸ਼ਾਨੀ 'ਚ ਸੀ ਅਤੇ ਠੀਕ ਨਹੀਂ।
ਲਓ,
ਉੱਥੇ ਹੈ ਮੈਡੀਕਲ ਤਾਂ ਫਰੀ ਹੈ ਜੀ ਸਾਰਾ ਕੁਛ ਹੀ, ਪਰ ਇਹ ਚੀਜ਼ ਨਹੀਂ ਹੈਗੀ ਉੱਥੇ ਜੀ। ਇਹ ਚੀਜ਼ ਉਹ ਫਿਰ ਟਾਈਮ ਦੇ ਦਿੰਦੇ ਨੇ ਜੀ, ਤੁਸੀਂ 6 ਮਹੀਨੇ ਨੂੰ ਆਇਓ ਜੀ, ਸਾਲ ਨੂੰ ਆਇਓ ਜੀ, 2 ਮਹੀਨੇ ਨੂੰ ਆਇਓ ਜੀ।
ਇਹਨਾਂ ਨੂੰ ਬੰਦਾ ਖਤਮ ਹੋ ਜਾਂਦਾ।
ਉਹ ਨਹੀਂ।
ਆ ਡਾਕਟਰ ਸਾਹਿਬ, ਤੁਸੀਂ ਪਰਨਾ ਚੱਕ ਲਈ ਹੁਣ ਫਿਰ।
ਇਹ ਪਰਨਾ ਇਹਨੂੰ ਸੈੱਟ ਕਰਾਂਗੇ ਆਪਾਂ। ਨੀਚੇ ਰੱਖਿਓ ਜੀ,
ਤੁਸੀਂ ਦੇਖ ਸਕਦੇ ਹੋ ਪਰਨਾ ਪਾ ਲਿਆ ਡਾਕਟਰ ਸਾਹਿਬ ਨੇ, ਹੁਣ ਚੱਕਣਗੇ ਜੋੜ ਨੂੰ ਜੀ।
ਚੱਕੋ,
ਡਾਕਟਰ ਸਾਹਿਬ, ਇਹ ਕਿਉਂ ਲੋੜ ਪੈਂਦੀ ਹੈ ਪਰਨੇ ਦੀ?
ਬਸ।
ਇਹ ਕੜਕ ਦੀ ਆਵਾਜ਼ ਵੀ ਇੱਕ
ਆਹ ਦੇਖੋ, ਆਹ ਜਿਹੜੀ ਦਿੱਕਤ ਸੀ ਇਹਨਾਂ ਦੀ ਹੋ ਗਈ। ਕਰੋ ਜੀ ਸਿੱਧੀ ਲੱਤ, ਹੌਲੀ ਹੌਲੀ ਕਰ ਦਿਓ, ਬਸ। ਹੁਣ ਦੇਖੋ ਇਕੱਠੀ ਕਰਕੇ ਲੱਤ, ਕੀ ਮਹਿਸੂਸ ਹੋ ਰਿਹਾ ਹੁਣ?
ਬਿਲਕੁਲ ਜਿਵੇਂ ਹਲਕਾ ਜਿਹਾ ਹੋ ਜਾਂਦਾ ਜੀ ਕੰਮ, ਜਿਵੇਂ ਬੰਦਾ ਨਹਾ ਧੋ ਕੇ ਜੀ।
ਅੱਛਾ, ਚਲੋ ਲੇਟੋ ਫਿਰ, ਆਪਾਂ ਬੈਕ ਵਾਲੀ ਵੀ ਚੈੱਕ ਕਰੀਏ ਤੁਹਾਡੀ। ਆਹ ਦੇਖੋ, ਇਹ ਨਾ ਪਿਛਲੇ ਜੋੜ ਨੇ, ਆਹ ਇਹ 'ਚ ਵੀ ਪ੍ਰੋਬਲਮ ਆਉਂਦੀ ਹੈ ਕਈ ਵਾਰੀ, ਇੱਥੇ ਗੱਠ ਬਣ ਜਾਂਦੀ ਹੈ, ਉਹ ਜਦੋਂ ਬੰਦਾ ਚੱਲਦਾ ਉਦੋਂ ਦਿੱਕਤ ਆਉਂਦੀ ਹੈ, ਕਿਉਂਕਿ ਕੁਛ ਤਾਂ ਸਾਡਾ ਖਾਣ ਪਾਣੀ ਇੱਦਾਂ ਦਾ ਹੋ ਗਿਆ, ਠੀਕ ਹੈ, ਅਤੇ ਕੁਛ ਸਾਡਾ ਹਾਰਡ ਵਰਕ ਨੇ, ਬੰਦਾ ਬਿਨਾਂ ਕੰਮ ਤੋਂ ਟੈਨਸ਼ਨ ਲਈ ਬੈਠਾ। ਇੱਕ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਜਿਹੜੇ ਲੋਕ ਕੰਮ ਕਰਦੇ ਸੀ ਨਾ, ਖੇਤਾਂ 'ਚ ਕੰਮ ਕਰਦੇ ਸੀ, ਜਿਹੜੇ ਲੇਡੀਜ਼ ਸੀਗੀਆਂ ਉਹ ਚੁੱਲ੍ਹੇ 'ਤੇ ਕੰਮ ਕਰਦੀਆਂ ਸੀਗੀਆਂ ਹੈ ਨਾ, ਅਤੇ ਘਰ ਦਾ ਘਰੇਲੂ ਕੰਮ ਕਰਦੀਆਂ। ਹੁਣ ਕੰਮ ਤਾਂ ਰਿਹਾ ਨਹੀਂ ਹੈਗਾ, ਹੁਣ ਤਾਂ ਸਾਰਾ ਦਿਨ ਵਿਹਲੀਆਂ ਨੇ ਬਸ ਰੋਟੀ ਲਾ ਕੇ ਜਾਂ ਖੜ੍ਹ ਕੇ।
ਜਾਂ ਖੜ੍ਹ ਕੇ ਕੰਮ ਕਰ।
ਪਹਿਲਾਂ ਜਿਹੜੇ ਲੋਕ ਝੁਕਦੇ ਵੀ ਸੀਗੇ, ਹੁਣ ਲੋਕ ਜੇ ਕੋਈ ਪ੍ਰੋਬਲਮ ਆਉਂਦੀ ਹੈ ਝੁਕਣਾ ਬੰਦ ਕਰ ਦਿੰਦੇ ਵੀ ਨਾ ਜੀ ਝੁਕਣਾ ਨਹੀਂ ਹੈਗਾ, ਤੁਸੀਂ ਪੈਰਾਂ ਨੂੰ ਹੱਥ ਨਹੀਂ ਲਾਉਣੇ ਜੀ, ਠੀਕ ਹੈ। ਹੁਣ ਉੱਦਾਂ ਦੀਆਂ ਸਮੱਸਿਆ ਜ਼ਿਆਦਾ ਵੱਧ ਗਈਆਂ। ਗੱਲ ਕਰ ਰਹੇ ਨਾ, ਪਹਿਲਾਂ ਗੋਡੇ ਦੀ ਆਪਾਂ ਗੱਲ ਕਰ ਰਹੇ ਸੀ, ਤੁਹਾਨੂੰ ਗੋਡੇ ਬਾਰੇ ਸਮਝਾ ਰਿਹਾ ਸੀ ਵੀ ਹੈ ਨਾ ਇਹਦੀ ਆਹ ਪ੍ਰੋਬਲਮ ਹੁੰਦੀ ਹੈ। ਜਦੋਂ ਗੋਡਾ ਹਿੱਲੂਗਾ, ਜਿਵੇਂ ਬੰਦਾ ਡਿੱਗ ਗਿਆ, ਉਹ 'ਚ ਪ੍ਰੋਬਲਮ ਆ ਗਈ, ਉਹਦੇ ਇੱਥੇ ਵੀ ਦਿੱਕਤ ਆਊਗੀ। SI joint ਦੇ ਵਿੱਚ ਲੱਤ ਵੱਡੀ ਛੋਟੀ ਹੋ ਜਾਂਦੀ ਹੈ, ਚੂਲਾ ਉੱਤੇ ਚੜ੍ਹ ਜਾਂਦਾ, ਜਿਵੇਂ ਪੰਜਾਬੀ ਜਾਂ ਲੱਤ ਵੱਡੀ ਛੋਟੀ ਹੋ ਜਾਂਦੀ ਆ, ਉਹਦੇ ਕਰਕੇ ਪ੍ਰੋਪਰ ਵਜਨ ਨਹੀਂ ਆਉਂਦਾ ਹੈਗਾ ਲੱਤ ਦੇ ਵਿੱਚ, ਠੀਕ ਹੈ। ਅਸੀਂ ਆਪਣੀ ਟੈਕਨੀਕ ਨਾਲ ਇਹਨੂੰ ਇੱਦੋਂ ਫਿੱਟ ਕਰ ਦਿੰਦੇ, ਬਰਾਬਰ ਆ ਗਿਆ ਜਦੋਂ ਅਤੇ ਬੰਦੇ ਦਾ ਦਰਦ ਹੋ ਜਾਂਦਾ।
ਇੱਟਾਂ ਵੀ ਲਮਕਾ ਆਉਂਦੇ ਨੇ ਜੀ।
ਪੈਰ 'ਚ ਪਾ ਕੇ।
ਉਹ ਲੱਤ ਛੋਟੀ ਹੁੰਦੀ ਹੈ, ਉਹ ਫਿਰ ਉਹ ਆਪਣੀ ਉਹਨਾਂ ਦੀ ਆਪਣੀ ਟੈਕਨੀਕ ਆ, ਉਹਨਾਂ ਨੇ ਫਿਰ ਬੰਨ੍ਹਦੇ, ਇੱਟਾਂ ਬੰਨ੍ਹ ਕੇ ਉਹਨੂੰ ਕਰਦੇ ਆ। ਪਰ ਅਸੀਂ ਇਹੋ ਜਿਹਾ ਕੁਝ ਨਹੀਂ ਕਰਦੇ ਹੈਗੇ।
ਠੀਕ ਹੈ ਜੀ।
ਅਸੀਂ ਬਿਲਕੁਲ ਨੈਚੁਰਲ ਤਰੀਕੇ ਨਾਲ ਕੰਮ ਕਰਦੇ ਹਾਂ, ਕੋਈ ਖਿੱਚਣੇ ਪਾਉਂਦੇ ਕਿਸੇ ਦੇ ਵੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਨਾ ਕੋਈ ਮੈਡੀਸਨ, ਨਾ ਕੋਈ MRI, ਨਾ ਕਿਸੇ ਨੂੰ ਚੱਕਰ 'ਚ ਪਾਉਂਦੇ ਨਹੀਂ। ਜੇ ਸਾਡੇ ਕੰਮ ਕਰਨ ਵਾਲਾ ਹੁੰਦਾ ਤਾਂ ਅਸੀਂ ਕਹਿ ਦਿੰਦੇ ਹਾਂ ਵੀ ਕੰਮ ਹੋ ਜਾਊਗਾ, ਅਤੇ ਨਹੀਂ ਅਸੀਂ ਜਵਾਬ ਦੇ ਦਿੰਦੇ ਹਾਂ ਵੀ ਸਾਡੇ ਵੱਸ ਦਾ ਰੋਗ ਨਹੀਂ। ਆਹ ਦੇਖੋ, ਆਹ ਲੱਤ ਲੰਮੀ ਹੋਈ ਹੈ, ਆਹ ਛੋਟੀ ਆ। ਦੇਖੋ, ਆਹ ਕੈਮਰਾ ਮੈਨ ਦਿਖਾਣਾ ਮੈਂ, ਆਹ ਦਿਖਾਇਓ, ਆਹ ਗਿੱਟਾ ਕਿੱਥੇ ਆ, ਗਿੱਟਾ ਕਿੱਥੇ ਆ, ਦੇਖੋ, ਦੇਖ ਲਿਆ। ਆਹ ਹੁਣ ਇੱਦਾਂ ਸੈੱਟ ਹੋ ਗਏ ਇਹ। ਮੋੜੋ ਜੀ ਲੱਤ। ਆਹ ਪਰਸ ਕੱਢਿਓ, ਪਰਸ ਕੱਢ ਲਓ ਜੇਬ ਚੋਂ। ਬਾਈ ਜੀ, ਸਰੀਰ ਢਿੱਲਾ ਛੱਡ ਦਿਓ, ਕਰਿਓ ਸਿੱਧੀ ਲੱਤ।
ਇਹ ਲੱਤ ਚੜੀ
ਕਰ ਦਿਓ। ਹਾਂ, ਇਹ ਲੰਮੀ ਸੀ ਲੱਤ। ਮੋੜਿਓ, ਕਰੋ ਸਿੱਧੀ, ਬਸ। ਆਹ ਦੇਖੋ, ਪੂਰੀ ਬਰਾਬਰ ਹੈ। ਪਹਿਲਾਂ ਇਹ ਲੱਤ ਲੰਮੀ ਸੀ, ਆਹ ਛੋਟੀ ਸੀਗੀ, ਹੁਣ ਆਹ ਬਿਲਕੁਲ ਪੂਰੀ ਬਰਾਬਰ ਹੈ।
ਸੋ ਡਾਕਟਰ ਸਾਹਿਬ, ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ ਤਾਂ ਕਿੱਥੇ ਕਿੱਥੇ ਮਿਲਦੇ ਹੋ ਜੀ?
ਅਸੀਂ ਬਾਈ ਜੀ ਪਟਿਆਲੇ ਸਾਡਾ ਹੈੱਡ ਆਫਿਸ ਹੈ ਨਾ, ਅਰਬਨ ਸਟੇਟ ਦੇ ਵਿੱਚ। 2 ਦਿਨ ਅਸੀਂ ਭਵਾਨੀਗੜ੍ਹ ਦੇ ਕੋਲ ਪਿੰਡ ਆ ਭੱਟੀਵਾਲ ਕਲਾਂ, ਠੀਕ ਆ, ਮੰਗਲਵਾਰ ਤੋਂ ਸ਼ਨੀਵਾਰ ਉੱਥੇ ਮਿਲਦੇ ਹਾਂ ਆਪਾਂ, ਐਤਵਾਰ, ਬੁੱਧਵਾਰ ਅਤੇ ਸ਼ੁੱਕਰਵਾਰ ਪਟਿਆਲੇ। ਅਤੇ ਮੇਰਾ ਫੋਨ ਨੰਬਰ ਹੈਗਾ 9814076877, 9814076877। ਇਸ ਤੋਂ ਇਲਾਵਾ ਸਾਡਾ ਹੋਰ ਕਿਤੇ ਕੋਈ ਬ੍ਰਾਂਚ ਨਹੀਂ ਹੈਗੀ, ਠੀਕ ਹੈ, ਕਿਉਂਕਿ ਕਾਫੀ ਬੰਦੇ ਇਸ ਤਰ੍ਹਾਂ ਦਾ ਕੰਮ ਕਰਦੇ ਆ ਹੈ ਨਾ, ਕਈ ਹੁਣ ਸਾਡੇ ਕੋਲ ਵੀ ਆ ਜਾਂਦੇ ਨੇ। ਅਤੇ ਸਾਡਾ ਬਸ ਪਟਿਆਲੇ ਆ ਅਤੇ ਜਾਂ ਪੱਟੀ ਵਾਲਾ ਭਵਾਨੀਗੜ੍ਹ ਦੇ ਨੇੜੇ।
ਸੋ ਜਿਵੇਂ ਅਸੀਂ ਅੱਜ ਪਟਿਆਲੇ ਦੇ ਵਿੱਚ ਜੁਆਇੰਟ ਪੇਨ ਦੇ ਜੋ ਮਾਹਰ ਨੇ ਬਹਾਦਰ ਬਿੱਟੂ ਜੀ ਇਹਨਾਂ ਕੋਲ ਆਏ ਸੀ, ਬਗੈਰ MRI, ਬਿਨਾਂ ਐਕਸਰੇ ਤੇ ਬਗੈਰ ਕਿਸੇ ਦਵਾਈ ਤੋਂ ਇਲਾਜ ਕਰਦੇ ਨੇ। ਤੁਸੀਂ ਦੇਖਿਆ ਹੀ ਆ, ਬੜਾ ਸੌਖਾ ਤਰੀਕਾ ਇਹਨਾਂ ਦਾ, ਪਰ ਤੁਸੀਂ ਘਰੇ ਨਾ ਅਜ਼ਮਾਇਓ। ਜੇ ਕਿਸੇ ਪੇਸ਼ੈਂਟ ਨੂੰ ਕੋਈ ਦਿੱਕਤ ਹੈ, ਇਹਨਾਂ ਨੂੰ ਆ ਕੇ ਮਿਲ ਸਕਦੇ ਨੇ। ਅਰਬਨ ਸਟੇਟ ਫੇਜ਼ 2 ਵਿਖੇ ਇਹ ਰਹਿੰਦੇ ਨੇ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਨੇ। ਜੁਆਇੰਟ ਨੂੰ ਲੈ ਕੇ ਮੋਬਾਈਲ ਨੰਬਰ ਹੀ ਬੋਲਿਆ, ਆਉਣ ਤੋਂ ਪਹਿਲਾਂ ਫੋਨ ਕਰ ਲਿਆ ਕਰੋ, ਕਈ ਵਾਰ ਇਹ ਨਹੀਂ ਕਲੀਨਿਕ ਦੇ ਵਿੱਚ ਹੁੰਦੇ ਆ, ਸਮਾਂ ਦਾ ਤੁਹਾਨੂੰ ਨਾ ਪਤਾ ਲੱਗੇ ਤਾਂ ਉਹਨਾਂ ਨੂੰ ਤੁਸੀਂ ਕਾਲ ਕਰ ਸਕਦੇ ਹੋ। ਸੋ ਅਜਿਹੀ ਸ਼ਖਸੀਅਤ ਲੈ ਕੇ ਮੁੜ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.